ਇੰਜ ਕਰਨੀ ਆ, ਭੈਣ ਰਜਵੰਤ ਨੂੰ ਕਰਨੀ ਆ ਫੋਨ, ਉਹਨੂੰ ਪੁੱਛਣੀ ਆ ਕਿ ਕੀ ਆ ਮੁੰਡਿਆਂ ਦੀ ਖਬਰ ਸਾਰ ਦੇ ਭੈਣ ਤੂੰ। ਮਿੰਦੋ ਤੇ ਵਿਚਾਰੀ ਕਿਤੇ ਟੈਨਸ਼ਨ ਦੇ ਵਿੱਚ ਹੀ ਬੜੀ ਆ। ਭੈਣ ਰਜਵੰਤ ਨੂੰ ਪੁੱਛਣੀ ਆ ਵੀ ਸੱਚੀ ਗੱਲ ਆ, ਕਿਤੇ ਮੁੰਡਾ ਕਿਤੇ ਗਲਤ ਚੱਕਰ 'ਚ ਤੇ ਨਹੀਂ ਪੈ ਗਿਆ। ਇਹ ਇੱਕ ਤੇ ਕਿਤੇ ਮੈਂ ਕਹਿੰਦੀ ਨੰਬਰ ਵੀ ਆਹ, ਕਿੱਥੇ ਗਿਆ ਭੈਣ ਰਜਵੰਤ ਦਾ ਨੰਬਰ? ਆਇਓ U S A Rajwant Kaur. ਹਾਏ। ਬਿਜੀ ਲੱਗਦੀ ਹੋਣੀ ਕਿਤੇ, ਪਰਦੇਸਾਂ ਵਿੱਚ ਬੰਦਾ ਬਿਜੀ ਰਹਿੰਦਾ ਆ। ਭੈਣ ਦਾ ਹੀ ਆ ਫੋਨ ਨੰਬਰ। ਹੈਲੋ, ਹਾਂ, ਸਤਿ ਸ੍ਰੀ ਅਕਾਲ ਭੈਣ ਰਜਵੰਤ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰੀ ਭੈਣ, ਠੀਕ ਠਾਕ ਆ?
ਮੈਂ ਠੀਕ ਆ, ਤੂੰ ਸੁਣਾ, ਤੂੰ ਠੀਕ ਆ?
ਹਾਂ ਠੀਕ ਆ, ਠੀਕ ਆ। ਹੋਰ ਅਰਸ਼ ਦੀ ਸੁਣਾ, ਹਰਮਨ ਦੀ ਸੁਣਾ ਤੇ ਭਾਜੀ ਦੀ ਸੁਣਾ ਤੂੰ।
ਹਾਂ, ਸਾਰੇ ਠੀਕ ਨੇ।
ਹਾਂ, ਤੈਨੂੰ ਬਹੁਤੀਆਂ ਬਹੁਤੀਆਂ, ਤੈਨੂੰ ਬਹੁਤੀਆਂ।
ਵਧੀਆ ਬਹੁਤੀ ਬਹੁਤੀ। ਦੋ ਸਾਹਿਬ
ਆਹੋ ਕੇ ਚੱਲ ਤੇਰੇ ਕੋ ਆਏ ਹੀ ਪੁੱਤ ਤੇ ਪੱਕੇ ਹੋ ਗਏ ਆ, ਮੇਰੇ ਨਾਲ ਜ਼ਿਆਦਾ ਵਧਾਈਆਂ ਤੈਨੂੰ, ਜਿੰਨਾ ਉਹਨੂੰ ਉਹਦਾ ਖਿਆਲ ਖਿਊਲ ਰੱਖਿਆ ਆ। ਹਾਂ, ਨਹੀਂ ਕਿਤੇ ਮੇਰੀ ਤੇ ਭੈਣ ਸੋਹਣੀ ਬੜੀ ਲੱਗਣ ਡਈ ਆ, ਕਿਤੇ ਵੇਖ ਹਾਂ ਬਾਹਰ ਦੇ ਮੁਲਕ ਜਾ ਕੇ ਤੇ ਕਿਤੇ ਬਾਹਰ ਵਾਂਗੂ ਅੰਗਰੇਜ਼ਾਂ ਵਾਂਗੂ ਚਮਕਣ ਡਈ ਆ।
ਠੀਕ ਨੇ, ਇਹ ਵੀ ਠੀਕ ਨੇ, ਹਾਂ। ਤੇ ਫਿਰ ਹੁਣ ਤੈਨੂੰ ਪਤਾ ਨਾ ਇੱਥੇ ਕੋਈ ਪ੍ਰਦੂਸ਼ਣ ਆ, ਨਾ ਕੁਛ, ਅੰਦਰ ਅੰਦਰ ਰਹਿਣਾ ਵਾ ਤੇ ਆਪੇ ਹੀ ਫਿਰ ਸਾਫ਼ ਰੰਗ ਆਪੇ ਹੋ ਜਾਣਾ।
ਹਾਂ, ਕੀ ਕਹਿੰਦੀ, ਪਸ਼ੂ ਨਹੀਂ ਆ ਇੱਥੇ?
ਹੂੰ।
ਕੀ ਕਿਹਾ, ਪਸ਼ੂ ਨਹੀਂ ਇੱਥੇ?
ਨਹੀਂ, ਮੈਂ ਕਿਹਾ ਪ੍ਰਦੂਸ਼ਣ ਨੀ ਇੱਥੇ ਹੈਗਾ।
ਅੱਛਾ, ਪ੍ਰਦੂਸ਼ਣ, ਠੀਕ ਠੀਕ। ਮੈਂ ਕਹਿੰਦੀ ਪਸ਼ੂ, ਮੈਂ ਅੱਗੇ ਹੱਸਣ ਡਈ, ਮੈਂ ਉਧਰ ਪਸ਼ੂ ਕਿੱਥੇ ਹੋਣੇ, ਪਸ਼ੂ ਤੇ ਇੱਥੇ ਹੀ ਆ। ਹਾਂ,
ਹੈਗੇ ਆ ਇੱਥੇ ਦੂਰ ਦੂਰ ਫਾਰਮ ਆ, ਉੱਥੇ ਹੈਗੇ ਆ। ਇੱਥੇ ਨੇੜੇ ਤੇੜੇ ਕਿੱਥੇ ਕਿਤੇ ਹੈਗੇ ਹਾਂ।
ਅੱਛ ਅੱਛਾ ਅੱਛਾ। ਹਾਂ, ਹੋਰ ਕੰਮ ਕਾਰ ਵਧੀਆ ਚੱਲਦਾ? ਸਿਹਤ ਸੂਤ ਠੀਕ?
ਵਧੀਆ ਵਧੀਆ ਵਧੀਆ, ਤੂੰ ਸੁਣਾ, ਇੱਥੇ ਕਣਕ ਫਸਲਵਾੜੀ ਵਧੀਆ ਏ?
ਹਾਂ ਵਧੀਆ ਆ, ਵਾਢੀਆਂ, ਹਾਂ ਕਣਕ ਕੁਣਕ ਸਾਂਭ ਲਈ ਆ। ਇੱਧਰ ਤੇ ਹੋਰ ਹੀ ਟੈਨਸ਼ਨ ਪਾ ਦਿੱਤੀ। ਭੈਣ ਮਿੰਦੋ ਦਾ ਆਇਆ ਸੀ ਫੋਨ, ਕਹਿੰਦੀ ਕਿ ਦਲਜੋਤ ਨੇ ਕੀਤਾ ਮੈਨੂੰ ਫੋਨ ਕਿ ਦਲਜੋਤ ਨੇ ਉੱਥੇ ਕੁੜੀ ਪਸੰਦ ਕਰ ਲਈ ਆ, ਇੱਧਰ ਦੀ ਅੰਗਰੇਜ਼ਣ।
ਅੱਛਾ।
ਤੇ ਕਹਿੰਦੀ ਵੀ ਉਹਦਾ ਉਹ ਉੱਧਰ ਰਹਿਣ ਸਹਿਣ ਵੱਖਰਾ ਆ, ਪੰਜਾਬ ਦੀ ਹੁੰਦੀ ਤੇ ਮੈਂ ਕੁਝ ਸੋਚ ਲੈਂਦੀ। ਤੇ ਮੈਂ ਕਿਹਾ ਵੀ ਤੂੰ ਟੈਨਸ਼ਨ ਨਾ ਲੈ, ਮੈਂ ਕਿਹਾ ਵੀ ਅਸੀਂ ਤੇ ਤਾਈਓ ਭੈਣ ਰਜਵੰਤ ਕੋ ਰੱਖੇ ਸੀ ਮੁੰਡੇ, ਵੀ ਚੱਲ ਭੈਣ ਰਜਵੰਤ ਮਾਵਾਂ ਵਾਂਗੂ ਆ, ਆਪੇ ਨਿਆਣਿਆਂ ਤੇ ਰੱਖੂਗੀ ਨਜ਼ਰ। ਤੇ ਉਹਨੂੰ ਫਿਰ ਹੁਣ ਮੈਂ ਕੱਲ ਕਿਹਾ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਮੈਂ ਫੋਨ ਕਰਨੀ ਆ ਭੈਣ ਨੂੰ, ਮੈਂ ਉਹਨੂੰ ਪੁੱਛਣੀ ਆ ਵੀ ਸੱਚੀ ਗੱਲ ਕੀ ਆ। ਕਹਿੰਦਾ ਕਿ ਕੋਈ ਸਿਫਟ ਸਿਫਟ ਵਿੱਚ ਗਈ ਆ ਕੁੜੀ ਤੇ ਉੱਥੇ ਮੈਨੂੰ ਪਸੰਦ ਆ ਗਈ ਆ।
ਇਹ ਨਾ ਆਪਣਾ ਕੀ ਨਾਂ ਲਈਦਾ ਕਿ ਇੱਥੇ ਮਾਹੌਲ ਹੀ ਇਹੋ ਜਿਹਾ। ਮਿੰਦੋ, ਤੈਨੂੰ ਨੀ ਪਤਾ ਇੱਥੇ ਬਾਹਰ ਜਿਹੜਾ ਮਾਹੌਲ ਹੈ ਨਾ, ਜਦੋਂ ਬੱਚੇ ਪੜ੍ਹਨ ਆਉਂਦੇ ਨੇ ਤੇ ਇੱਥੇ ਫਿਰ ਮਾਹੌਲ ਹੀ ਉਹੋ ਜਿਹਾ ਵਾ।
ਹੂੰ
ਫਿਰ ਬੱਚੇ ਜਦੋਂ ਜਦੋਂ ਉਮਰ ਸਿਆਣੀ ਹੁੰਦੀ ਹੈ, ਫਿਰ ਆਪੇ ਚੇਂਜ ਹੋ ਜਾਂਦੇ ਨੇ, ਆਪੇ ਬਦਲ ਜਾਂਦੇ ਨੇ।
ਇਹ ਹੋਈ ਤੇ ਗੱਲਾਂ ਤਾਈਓ ਤੇ ਭੈਣ ਮਿੰਦੋ ਜਿਹੜੀ ਆ ਉਹ ਬੜੀ ਰੋਣ ਖਪਣ ਡਈ ਆ, ਕਹਿੰਦੀ ਵੀ ਅੰਗਰੇਜ਼ਣ ਆ, ਨਿੱਕੇ ਨਿੱਕੇ ਕੱਪੜੇ ਪਾਊਗੀ ਤੇ ਪਿੰਡ ਵਿੱਚ ਫਿਰ ਕੀ ਲੋਕੀ ਕਹਿਣਗੇ। ਤਾਂ ਕਰਕੇ ਕਹਿੰਦੀ ਸੀ ਕਿ ਤੁਸੀਂ ਭੈਣ ਇੰਜ ਕਰ, ਭੈਣ ਰਜਵੰਤ ਨੂੰ ਫੋਨ ਕਰਕੇ ਕਹਿ ਵੀ ਬੱਚੇ ਨੂੰ ਸਮਝਾਵੇ ਥੋੜਾ ਬਹੁਤਾ।
ਪਰ ਜਿਹੜੇ ਇੱਧਰ ਗੋਰੇ ਆ ਨਾ, ਉਹ ਆਪਣੇ ਜਿਹੜਾ ਕਲਚਰ ਵਾ ਉਹਨੂੰ ਸਮਝਦੇ ਆ, ਆਪਣੇ ਕਲਚਰ ਨੂੰ ਸਮਝਦੇ ਆ। ਜਦੋਂ ਇੰਡੀਆ ਜਾਂਦੇ ਨੇ ਤੇ ਉੱਥੇ ਜਾ ਕੇ ਉਹ ਸਿਆਣੇ ਨੇ, ਨਹੀਂ ਉਹ ਨਹੀਂ ਕੱਪੜੇ ਫਿਰ ਉਹੋ ਜਿਹੇ ਪਾਉਂਦੇ, ਉਹਨਾਂ ਦਾ ਫਰਕ ਪੈ ਜਾਂਦਾ।
ਅੱਛਾ, ਪਰ ਚੱਲ ਕੋਈ ਨੀ, ਫੇਰ ਵੀ ਭੈਣ ਰਜਵੰਤ ਤੂੰ ਉਹਨੂੰ ਸਮਝਾਈ, ਉਹਨੂੰ ਕਹਿ ਵੀ ਨਾ ਤੂੰ ਏਦਾਂ ਕਰ, ਕੋਈ ਨੀ ਤੂੰ ਉਹਨੂੰ ਪੜ੍ਹਾਈ ਲਿਖਾਈ ਲਈ ਤੇ ਤੈਨੂੰ ਸੈੱਟ ਹੋਣ ਲਈ ਭੇਜਿਆ ਤੇ ਤੂੰ ਉਧਰ ਆਪਣੀ ਜ਼ਿੰਦਗੀ ਵੱਲ ਧਿਆਨ ਦੇ, ਅਜੇ ਤੇ ਛੋਟੀ ਉਮਰ ਆ।
ਮੈਂ ਕੋਈ ਨੀ, ਹਜੇ ਆਏ ਨੀ ਗੇ ਕੰਮਾਂ ਤੋਂ, ਆਉਂਦੇ ਨੇ ਤੇ ਫਿਰ ਮੈਂ ਉਹਨਾਂ ਨੂੰ ਕਹਿੰਦੀ ਆ ਕਿ ਦਲਜੋਤ ਪੁੱਤ ਸਿਆਣਾ ਬਣ, ਤੇਰੀ ਮਾਂ ਟੈਨਸ਼ਨ ਲੈਂਦੀ ਪਿੱਛੇ, ਸਿਆਣਾ ਬਣ।
ਹਾਂ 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 ਤੇ ਤੂੰ ਭੈਣ ਰਜਵੰਤ ਉਹਨੂੰ ਸਮਝਾਈ ਤੇ ਕੋਲ ਬਿਠਾ ਕੇ ਉਹਨੂੰ ਕਹਿ ਵੀ ਏਦਾਂ ਨਾ ਕਰ, ਉਹਦੀ ਮਾਂ ਬੜਾ ਖਪਣ ਤਪਣ ਡਈ ਆ।
ਪਹਿਲਾਂ ਤੇ ਨਿਆਣੇ ਵਿਚਾਰੇ ਊਂ ਖੱਪਦੇ ਰਹੇ, ਪੱਕੇ ਨੀ ਹੋਏ, ਪੱਕੇ ਨੀ ਹੋਏ, ਪਿੱਛੇ ਮਿੰਦੋ ਵੀ ਫਿਕਰ ਕਰਦੀ ਸੀ, ਤੂੰ ਵੀ ਕਰਦੀ ਐ। ਹੁਣ ਇਹ ਆ ਵੀ ਚੱਲ ਇੱਥੇ ਪੱਕੇ ਹੋ ਗਏ ਨੇ, ਚੱਲ ਚੰਗਾ ਹੋ ਗਿਆ। ਹੁਣ ਇਹ ਆ ਵੀ ਚੱਲ ਕੋਈ ਨੀ, ਬੱਚੇ ਨੇ ਅਜੇ ਨਿਆਣੇ ਨੇ, ਸਮਝ ਜਾਣਗੇ।
ਹਾਂ ਤਾਈਓ ਹੀ ਮੈਂ ਕਿਹਾ ਆ ਕਿ ਅਜੇ ਨਿਆਣੇ ਆ, ਹੁਣ ਹੁਣ ਸਮਝ ਜਾਣਗੇ, ਹੁਣ ਜੇ ਨਾ ਸਮਝੇ ਤੇ ਫਿਰ ਕੀ ਕਰਨਗੇ। ਚੱਲ ਹੋਰ ਤੂੰ ਸੁਣਾ ਭੈਣ ਰਜਵੰਤ, ਮਾਹੌਲ ਚਾਲ ਠੀਕ ਹੈ ਇੱਧਰ ਦਾ? ਕਹਿੰਦੇ ਪੰਪ ਪੁੰਪ ਨੇ ਲੋਕਾਂ ਨੂੰ ਭੇਜਤਾ ਆ।
ਹਾਂ ਮਾਹੌਲ ਚੱਲ ਆਹੋ, ਉਹਨੇ ਟਰੰਪ ਨੇ, ਪੰਪ ਨੀ ਟਰੰਪ।
ਹਾਏ ਹਾਏ ਨੀ ਮੈਨੂੰ ਤੇ ਇੱਕ ਨਾਮ ਹੀ ਭੁੱਲ ਜਾਂਦਾ, ਟਰੰਪ। ਹਾਂ ਆਹ ਹਾਂ।
ਟਰੰਪ ਉਹਨੇ ਭੇਜ ਤੇ ਦੋ ਤਿੰਨ ਜਹਾਜ਼। ਜਦੋਂ ਲੋਕਾਂ ਨੂੰ ਆਖੀਦਾ ਨਾ ਵੀ ਨਾ ਇੰਨੇ ਇੰਨੇ ਪੈਸੇ ਖਰਚ ਕੇ ਆਓ, ਉਦੋਂ ਲੋਕੀ ਟੱਪਦੇ ਬਾਰਡਰ ਟੱਪਦੇ ਬਾਰਡਰ, ਅਮਰੀਕਾ ਅਮਰੀਕਾ।
ਹਮ। ਆਹ।
ਹੁਣ ਉਹ ਮਾਵਾਂ ਪਿਓ ਨੂੰ ਪੁੱਛ ਮਾਂ ਪਿਓ ਨੂੰ ਪੁੱਛ ਕੇ ਵੇਖੇ ਕੋਈ ਵੀ ਜਿਨ੍ਹਾਂ ਨੇ ਇੰਨੇ ਇੰਨੇ ਮੁਰੱਬੇ ਪਾ ਕੇ ਘਲਾ।
ਨਾ ਨਾ, ਜ਼ਮੀਨਾਂ ਵੇਚ ਕੇ ਭੈਣ ਵੇਖ, ਜ਼ਮੀਨਾਂ ਵੇਚ ਕੇ ਸਾਰਾ ਕੁਝ ਵੇਚ ਵੱਟ ਕੇ ਉੱਧਰ ਚਲ ਗਏ। ਹੁਣ ਉਧਰੋਂ ਵੀ ਕੁਝ ਕਮਾ ਖੱਟ ਕੇ ਨਹੀਂ ਆਏ ਤੇ ਹੁਣ ਕੀ ਇਸ ਸਾਰੀ ਉਮਰ ਅੰਤਰੇ ਕਰਜ਼ੇ ਲਾਹੁੰਦੇ ਹੀ ਲੰਘ ਜਾਣੀ ਉਹਨਾਂ ਦੀ। ਹੋਰ ਤੂੰ ਕਦੋਂ ਕੀ ਆਉਣਾ ਹੈ ਇੰਡੀਆ?
ਮੈਂ ਆਵਾਂਗੀ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਆਵਾਂਗੀ, ਹੁਣ ਹੋ ਗਏ ਦੋ ਤਿੰਨ ਸਾਲ ਆਈ ਨੂੰ, ਆਵਾਂਗੀ ਗਿਆਰ੍ਹਵੇਂ ਬਾਰ੍ਹਵੇਂ।
ਹਾਂ, ਆਹੋ, ਆ ਜਾ ਆ ਜਾ, ਛੇਤੀ ਛੇਤੀ ਫੇਰਾ ਮਾਰ ਲਿਆ ਕਰ। ਭੈਣ ਰਜਵੰਤ, ਤੂੰ ਇੰਜ ਕਰੀਂ ਕਿ ਮੁੰਡੇ ਨੂੰ ਬਿਠਾ ਕੇ ਤੇ ਦਲਜੋਤ ਨੂੰ ਪੁੱਛੀਂ ਵੀ ਕੀ ਗੱਲਬਾਤ ਆ, ਮਾਂ ਉਹਦੀ ਤੇ ਇੱਥੇ ਰੋ ਰੋ ਬਿਮਾਰ ਹੋ ਗਈ ਆ।
ਉਹਨੂੰ ਕਹਿ ਵੀ ਤੂੰ ਟੈਨਸ਼ਨ ਨਾ ਲੈ, ਨਿਆਣੇ ਘਰ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਸਮਝਾਉਣੀ ਆ ਬਿਠਾ ਕੇ।
ਆਹੋ।
ਦਲਜੋਤ ਨੂੰ ਸਮਝਾਉਣੀ ਆ, ਆਉਂਦਾ ਤੇ ਗੁਰਸਾਹਿਬ ਤੇ ਆਉਂਦੇ ਆ ਨਾ ਕੰਮ ਤੋਂ, ਤੇ ਆਉਂਦੇ ਸਮਝਾਉਣੀ ਆ ਮੈਂ ਉਹਨੂੰ ਕਹਿ ਤੂੰ ਟੈਨਸ਼ਨ।
ਹਾਂ ਹਾਂ। ਆਹੋ। ਹਾਂ, ਤੂੰ ਸਮਝਾਈ ਭੈਣ ਰਜਵੰਤ ਚੰਗੀ ਤਰ੍ਹਾਂ, ਬੇਸ਼ੱਕ ਭਾਜੀ ਨੂੰ ਕਹੀਂ ਵੀ ਝਿੜਕਣਾ ਵੀ ਆ ਤੇ ਝਿੜਕਦੀ, ਨਿਆਣੇ ਨੂੰ ਪਤਾ ਲੱਗ ਜਾਂਦਾ ਆ।
ਕੋਈ ਨੀ, ਆਉਂਦੇ ਨੇ ਤੇ ਲਾਗੇ ਬਹਾ ਕੇ ਤੇ ਸਮਝਾਉਂਦੇ ਆ, ਆਪਾਂ ਦੋਵੇਂ ਸਮਝਾਵਾਂ।
ਹਾਂ। ਮੈਂ ਮੈਂ ਤੇ ਭੈਣ ਮਿੰਦੋ ਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਟੈਨਸ਼ਨ ਨਾ ਲੈ, ਉਹ ਕਿਹੜਾ ਮੈਂ ਕਿਹਾ ਬਗਾਨੀ ਥਾਂ ਗਏ ਆ, ਭੈਣ ਰਜਵੰਤ ਕੋ ਬੈਠੇ ਆ, ਸਾਡੇ ਕੋ ਬੈਠੇ ਲਾ ਮੰਨ ਲਾ ਤੂੰ ਵੀ ਭੈਣ ਰਜਵੰਤ ਕੋ ਬੈਠੇ, ਇੱਕੋ ਹੀ ਗੱਲ ਆ। ਹਾਂ, ਹੋਰ ਤੂੰ ਸੁਣਾ, ਸਿਹਤ ਸੂਤ ਠੀਕ ਠਾਕ, ਕਾਰੋਬਾਰ ਵਧੀਆ?
ਹਾਂ, ਸਿਹਤ ਠੀਕ ਹੈ, ਕਾਰੋਬਾਰ ਵੀ ਵਧੀਆ ਚੰਗਾ ਚੱਲੀ ਜਾਂਦਾ ਹੈ।
ਹਾਂ, ਚੱਲ ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਹੁਣ ਅੱਗੇ ਨਾਲੋਂ ਫਰਕ ਪੈ ਗਿਆ ਈ ਮੌਸਮ ਦਾ, ਪਹਿਲਾਂ ਬੜੀ ਠੰਡ ਸੀ, ਹੁਣ ਮੌਸਮ ਫਰਕ ਪੈ ਗਿਆ ਅੱਗੇ ਨਾਲੋਂ।
ਹਾਂ। ਅੱਛਾ। ਹਾਏ, ਇੱਥੇ ਤੇ ਕਿਤੇ ਗਰਮੀ ਬੜੀ, ਮੈਂ ਕਹਿੰਨੀ ਕਿਤੇ ਆ ਵਾਢੀਆਂ ਦੇ ਵਿੱਚ ਕਿਤੇ ਇੰਨੀ ਗਰਮੀ ਤੇ ਕਿਤੇ ਧੂੜ ਮਿੱਟੀ ਆ। ਚੱਲ ਦੋ ਦਿਨ ਹੋਏ ਹੀ ਥੋੜਾ ਜਿਹਾ ਮੀਂਹ ਪਿਆ ਤੇ ਥੋੜਾ ਆਸਰਾ ਜਿਹਾ ਹੋ ਗਿਆ ਆ। ਹਾਂ।
ਇੰਡੀਆ ਤੇ ਤੈਨੂੰ ਪਤਾ ਜਦੋਂ ਕਣਕ ਦੀ ਵਾਢੀ ਹੁੰਦੀ ਉਦੋਂ ਗਰਮੀ ਸ਼ੁਰੂ ਹੋ ਹੀ ਜਾਂਦੀ ਹੈ।
ਹਾਂ ਹਾਂ, ਆਹੋ ਇਹ ਤੇ ਹੈਗੀ ਗੱਲ। ਹੋਰ ਤੂੰ ਕਦੋਂ ਕੀ ਆਉਣਾ ਹੈ ਭੈਣ ਰਜਵੰਤ? ਤੂੰ ਵੀ ਕਿਤੇ ਫੇਰਾ ਪੂਰਾ ਮਾਰ ਲਾ।
ਮੈਂ ਆਵਾਂਗੀ ਹੁਣ, ਇਹ ਦੋ ਸਾਲ ਹੋ ਗਏ ਨੇ, ਆਵਾਂਗੀ ਹੁਣ ਜਾਂ ਗਿਆਰ੍ਹਵੇਂ ਮਹੀਨੇ ਜਾਂ ਬਾਰ੍ਹਵੇਂ ਆਵਾਂਗੀ।
ਹਾਂ, ਨਹੀਂ ਨਹੀਂ, ਛੇਤੀ।
ਆਵਾ ਨੂੰ ਮਿਲਣ ਨੂੰ ਜੀ ਕਰਦਾ ਵਾ ਸਾਰਿਆਂ ਨੂੰ।
ਹਾਂ, ਛੇਤੀ ਛੇਤੀ ਆ ਜਿਆ ਕਰ, ਫੇਰਾ ਪੂਰਾ ਮਾਰ ਜਿਆ ਕਰ।
ਕੋਈ ਨੀ ਆਵਾਂ।
ਹਾਂ।
ਹੋਰ ਤੂੰ ਹੁਣ ਇਹ ਦੱਸ ਵੀ ਸਾਰੀ ਉਮਰ ਤੇਰਾ ਘਰ ਵਾਲਾ ਵੀ ਬਾਹਰ, ਬੱਚੇ ਵੀ ਤੇਰੇ ਬਾਹਰ, ਹੁਣ ਤੂੰ ਵੀ ਕਿਤੇ ਗੇੜਾ ਮਾਰ।
ਆਹੋ, ਮੈਂ ਤੇ ਉਹ ਗੱਲ ਘਰਾਂ ਦੇ ਕੰਮਾਂ ਚੋਂ ਹੀ ਨਹੀਂ ਮੈਨੂੰ ਵਿਹਲ ਮਿਲਦੀ।
ਹੁਣ ਇੱਧਰ ਆ, ਤੈਨੂੰ ਮੈਂ ਕਿਤੇ ਘੁਮਾਵਾਂ ਫਿਰਾਵਾਂ।
ਅੱਛਾ।
ਇੰਨਾ ਸੋਹਣਾ ਆਪਣੀਆਂ ਵਿਊ ਨੇ, ਕਿਤੇ ਕਿਤੇ ਘੁੰਮਣ ਫਿਰਨ ਦੀਆਂ ਜਗ੍ਹਾ ਨੇ, ਕਿਤੇ ਵਾਟਰ ਫਰੰਟ ਵੈਨਕੂਵਰ ਚ, ਕਿਤੇ ਆਪਣਾ ਮਾਊਂਟ ਹੁੱਡ, ਕਿਤੇ ਵਾਟਰਫਾਲ, ਕਿਤੇ ਆ ਤੇ ਸਹੀ, ਇੱਥੇ ਇੰਨੀਆਂ ਇੰਨੀਆਂ ਜਗ੍ਹਾ ਨੇ, ਕਿਤੇ ਆ ਤੈਨੂੰ ਘੁਮਾਵਾਂ ਕਿਤੇ।
ਹਾਂ ਹਾਂ। ਆਏ ਜਿੱਦਾਂ ਦੇ ਤੂੰ ਥਾਵਾਂ ਦੇ ਨਾਂ ਲੱਲੇ, ਮੈਨੂੰ ਤੇ ਕਿਤੇ ਨਾਂ ਲੈਣਾ ਵੀ ਨਹੀਂ ਆਉਂਦਾ।
ਹਾਂ, ਆਏ ਤੈਨੂੰ ਪਤਾ, ਤੂੰ ਤੇ ਕਹਿਣਾ ਮੈਂ ਇੱਥੇ ਸਵਰਗ ਚ ਆ ਗਈ ਆ। ਤੇ ਮੈਂ ਪਹਿਲਾਂ ਕਿਉਂ ਨਾ ਆਈ, ਤੈਨੂੰ ਕਹਿਣਾ ਮੈਂ ਪਹਿਲਾਂ ਕਿਉਂ ਨਾ ਆਈ।
ਅੱਛਾ। ਅੱਛਾ, ਚੱਲ ਕੋਈ ਨੀ, ਮਹਾਰਾਜ ਸੁੱਖ ਰੱਖੂਗਾ ਨਾ ਤੇ ਆਉਂਗੀ ਮੈਂ ਵੀ, ਲਾਉਂਗੀ ਗੇੜਾ। ਫੇਰ ਤੂੰ ਘੁਮਾਈ ਮੈਨੂੰ ਚੰਗੀ ਤਰ੍ਹਾਂ ਭੈਣ ਰਜਵੰਤ।
ਹਾਂ, ਕੋਈ ਨੀ, ਆਵੇਂਗੀ ਤੇ ਮੈਂ ਤੈਨੂੰ ਘੁਮਾਵਾਂਗੀ।
ਹਾਂ ਹਾਂ।
ਤੂੰ ਆਏਂਗੀ, ਆਪਾਂ ਘੁਮਾਵਾਂਗੀਆਂ।
ਹਾਂ, ਦੋਵੇਂ ਭੈਣਾਂ ਘੁੰਮਾਂਗੀਆਂ ਕਿਤੇ, ਮਸਤੀ ਕਰਾਂਗੀਆਂ ਦੋਵੇਂ ਭੈਣਾਂ ਕਿਤੇ, ਕਿੰਨਾ ਹਨਾ ਆਪਾਂ ਗੱਲਾਂ ਬਾਤਾਂ ਕਰਦੀਆਂ ਹੁੰਦੀਆਂ ਸੀ। ਹੁਣ ਤੇ ਉਹ ਗੱਲ, ਤੂੰ ਪਰਦੇਸਾਂ 'ਚ ਚਲ ਗਈ ਆ, ਇੱਥੋਂ ਮੈਨੂੰ ਘਰ ਦੇ ਕੰਮਾਂ ਕਾਰਾਂ ਤੋਂ ਨੀ ਵਿਹਲ ਮਿਲਦੀ। ਫੇਰ ਕਿਸੇ ਵੇਲੇ
ਇਹ ਤਾਂ ਟਾਈਮ ਹੋ ਜਾਂਦਾ ਟਾਈਮ ਦਾ।
ਆਹੋ, ਇਹ ਟਾਈਮ ਦਾ ਹੀ ਹੋ ਜਾਂਦਾ ਹੈ ਭੈਣ, ਉਦਾਂ ਤੇ ਬੰਦਾ ਚੱਲ ਫੋਨ ਕਰ ਹੀ ਲੈਂਦਾ। ਹੁਣ ਜਦੋਂ ਕਿ ਅਸੀਂ ਦੁਪਹਿਰੇ ਵਿਹਲੇ ਹੁੰਨੇ, ਉਦੋਂ ਨੂੰ ਤੂੰ ਤੇਰੇ ਉੱਥੇ ਰਾਤ ਹੋ ਜਾਂਦੀ, ਤੂੰ ਸੌਂ ਜਾਂਦੀ ਆ। ਫਿਰ ਜੇ ਅਸੀਂ ਜਾਗਣ ਦੇ ਸੁੱਤੇ ਹੋਈਏ ਤੇ ਤੁਹਾਡੇ ਉੱਥੇ ਦਿਨ ਹੋ ਜਾਂਦਾ ਹੈ ਕਿਤੇ, ਦਿਨਾਂ ਰਾਤਾਂ ਦਾ ਤੇ ਫਰਕ ਆ।
ਇੱਥੇ ਹੁਣ ਰਾਤ ਨੂੰ ਆਉਂਦੇ ਹੀ ਸ਼ਿਫਟਾਂ ਲਾ ਕੇ ਲੇਟ, ਸਵੇਰੇ ਸਾਰੇ ਉੱਠਦੇ ਆ ਲੇਟ, ਉਦੋਂ ਨੂੰ ਤੁਸੀਂ ਸੌਂਦੇ ਹੋ।
ਹਾਂ ਹਾਂ।
ਜਦੋਂ ਨੂੰ ਸ਼ਾਮ ਨੂੰ ਤੁਹਾਡਾ ਟਾਈਮ ਹੁੰਦਾ, ਉਦੋਂ ਤੁਸੀਂ ਭਾਈ ਲੇਟ ਉੱਠਦੇ ਹੋ। ਕੀ ਕਰਨਾ ਫਿਰ, ਜਾਂਦਾ ਸਮਾਂ ਇੰਨਾ, ਫਿਰ ਗੱਲ ਹੀ ਨਹੀਂ ਹੁੰਦੀ।
ਹਮ। ਹਾਂ।
ਸਾਰੇ ਲੜਦੇ ਨੇ, ਤੂੰ ਫੋਨ ਨਹੀਂ ਕਰਦੀ, ਫੋਨ ਨਹੀਂ ਕਰਦੀ। ਕੀ ਕਰਾਂ ਫਿਰ ਟਾਈਮ।
ਉਹੋ ਹੀ ਨਾ, ਹੁੰਦਾ ਹੀ ਆ ਭੈਣ ਭਰਾਵਾਂ ਨੂੰ ਤੇ ਹੁੰਦਾ ਹੀ ਆ, ਭੈਣ ਭਰਾਵਾਂ ਨੂੰ ਖਿੱਚ ਹੁੰਦੀ ਵੀ ਚੱਲ ਭੈਣ ਭਰਾਵਾਂ ਦਾ ਪਰ ਪਰਦੇਸਾਂ 'ਚ ਫੋਨ ਆ ਜੇ, ਸੁੱਖ ਸਾਂਦ ਦਾ ਪਤਾ ਲੱਗ ਜੇ ਤੇ ਚਲੋ ਆਪਣੇ ਬੰਦਾ ਕੰਮੀ ਕਾਰੀ ਲੱਗਾ ਰਹਿੰਦਾ ਹੈ।
ਬਾਕੀ ਮਿੱਤਰ ਨੂੰ ਆਖੀ, ਤੂੰ ਫਿਕਰ ਨਾ ਕਰ, ਮੈਂ ਗੁਰਸਾਹਿਬ ਦਾ ਤੇ ਦਲਜੋਤ ਦਾ ਪੂਰਾ ਧਿਆਨ ਰੱਖਦੀ ਆ।
ਹਾਂ, ਧਿਆਨ ਰੱਖੀ ਹਾਂ।
ਕੋਈ ਨਹੀਂ, ਸਿਆਣੇ ਨੇ, ਬਥੇਰੇ ਸਿਆਣੇ ਨੇ, ਕੰਮਾਂ ਕਾਰਾਂ ਤੇ ਜਾਂਦੇ ਬਥੇਰੇ।
ਹਮ, ਨਾ ਨਾ, ਮੈਂ ਤੇ ਭੈਣ ਮਿੰਦੋ ਨੂੰ ਕਿਹਾ ਸੀ ਮੈਂ ਵੀ ਸਾਡੇ ਨਾਲੋਂ ਵੱਧ ਮਾਂ ਉਹ ਆ ਜਿੰਨੇ ਸਾਡੇ ਪੁੱਤਾਂ ਨੂੰ ਪਰਦੇਸਾਂ ਵਿੱਚ ਵੀ ਆਪਣਾ ਮਾਂ ਦਾ ਪਿਆਰ ਦੇਣ ਡਈ ਆ, ਅਗਲੇ ਸਾਂਭ ਸੰਭਾਲ 'ਚ ਰੱਖਿਆ ਆ। ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਕੋਈ ਨੀ, ਸ਼ਿਫਟਾਂ ਸ਼ਿਫਟਾਂ ਵਿੱਚ ਚੱਲ ਫਰੈਂਡਾ ਫਰੂੰਡਾ ਬਣ ਗਈ ਹੋਣੀ ਉਹਦੀ, ਤੇ ਬਾਕੀ ਏਦਾਂ ਓਦਾਂ ਦੀ ਕੋਈ ਗੱਲਬਾਤ ਨਹੀਂ ਆ, ਪਰਿਵਾਰ 'ਚ ਰਹਿਣ ਡੇ ਆ ਨਿਆਣੇ।
ਜਦੋਂ ਬੱਚੇ ਪੜ੍ਹਨ ਆਉਂਦੇ ਆ ਨਾ, ਫਿਰ ਇਕੱਠੇ ਪੜ੍ਹਦੇ ਆ, ਤੁਰਦੇ ਫਿਰਦੇ ਆ, ਉਹ ਫਿਰ ਇੱਥੋਂ ਦਾ ਮਾਹੌਲ ਚਾਲ ਹੀ ਇਹੋ ਜਿਹਾ, ਕਲਚਰ ਇਹੋ ਜਿਹਾ ਇੱਥੋਂ ਦਾ।
ਆਹੋ, ਇਹ ਤੇ ਗੱਲ ਹੈਗੀ ਆ।
ਉਹ ਜਦੋਂ ਜਦੋਂ ਉਮਰ ਹੁੰਦੀ ਹੈ ਨਾ, ਆਪੇ ਸਿਆਣੇ।
ਬਾਕੀ ਇਹ ਹਾਂ। ਆਹੋ ਭੈਣ ਰਜਵੰਤ, ਬਾਹਰ ਦਾ ਲਾਲਾ ਭਾਵੇਂ ਇੱਥੋਂ ਦਾ ਲਾਲਾ, ਹਿਸਾਬ ਕਿਤਾਬ ਤੇ ਅੱਜ ਕੱਲ ਇਦਾਂ ਦਾ ਹੀ ਆ। ਅਸੀਂ ਕਹਿ ਦਿੰਨੇ ਵੀ ਬਾਹਰ ਜਾ ਕੇ ਬੱਚੇ ਨੇ ਇਦਾਂ ਕੀਤੇ ਆ, ਅੱਜ ਕੱਲ ਮੈਂ ਕਹਿੰਦੀ ਇੱਥੇ ਵੀ ਕਿਹੜੇ ਘੱਟ ਆ, ਇੱਥੇ ਵੀ ਉਹ ਗੱਲ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਵਿਆਹ ਕੇ ਲੈ ਆਉਂਦੇ ਆ।
ਛਿੰਦੋ, ਇਹ ਸਾਰੇ ਹੁਣ ਜੂ ਜੂ ਮਾਹੌਲ, ਪਹਿਲਾਂ ਉੱਨੀ ਸੌ ਨੱਬੇ ਦੇ ਵਿੱਚ ਕਿੰਨਾ ਵਧੀਆ ਮਾਹੌਲ ਸੀ, ਵੱਡਿਆਂ ਤੋਂ ਸਾਰੇ ਡਰਦੇ ਹਨ, ਕਿੰਨਾ ਵਧੀਆ ਮਾਹੌਲ।
ਹਾਂ ਸਾ ਹਾਂ
ਆਪਣੇ ਮਾਂ ਪਿਓ ਤੋਂ, ਵੱਡੇ ਭਰਾਵਾਂ ਤੋਂ ਡਰਨਾ ਕਰਨਾ, ਕਿਤੇ ਡਰਦਿਆਂ ਬਾਹਰ ਕਰਨਾ।
ਹਾਂ ਬਾਹਰ ਨਹੀਂ ਨਿਕਲਣਾ ਕਿਤੇ, ਪਿਓ ਦਾ ਦਬਕਾ ਐਡਾ ਹੋਣਾ ਕਿ ਕਿਤੇ ਹੱਸਦੇ ਹੋ ਤੇ ਪਿਓ ਦੇ ਕਿਤੇ ਖੰਗੂਰੇ ਦੀ ਆਵਾਜ਼ ਆ ਜਾਣੀ ਤੇ ਉੱਥੇ ਉਸੇ ਵੇਲੇ ਚੁੱਪ ਹੋ ਜਾਣਾ।
ਤੇ ਹੁਣ ਹੁਣ ਤੇ ਉਹ ਗੱਲ ਬੱਚੇ ਮਾਂ ਪਿਓ ਨੂੰ ਡਰਾਉਂਦੇ, ਇਹੋ ਜਿਹਾ ਸਭ।
ਹਾਂ ਆਹੋ, ਇਹੋ ਜਿਹਾ ਸਮਾਂ ਆ ਗਿਆ ਆ, ਸਮਾਂ ਬੜਾ ਗਾਂਹ ਦਾ ਆ ਗਿਆ ਆ। ਤੇ ਤਾਂ ਵੀ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਕਹਿ ਇੰਜ ਕਰ ਭੈਣ ਮਿੰਦੋ, ਤੂੰ ਟੈਨਸ਼ਨ ਨਾ ਲੈ, ਭੈਣ ਰਜਵੰਤ ਕੋ ਬੈਠੇ ਨਿਆਣੇ, ਕੋਈ ਨਹੀਂ ਆਪੇ ਉਹਨੇ ਸਾਰਾ ਖਬਰਸਾਰ ਰੱਖ ਕੇ ਤੇ ਜੇ ਕੋਈ ਉਹ ਗਲਤ ਹਰਕਤ ਕਰਨਗੇ ਵੀ ਤੇ ਉਹਨੇ ਪੂਰਾ ਡਾਂਟ ਦੇਣਾ ਆ। ਤੇ ਚੱਲ ਇਹ ਵੀ ਬੱਚੇ ਚੰਗੇ ਆ, ਬੱਚੇ ਸੁਣਦੇ ਵੀ ਆ, ਦਬਕਾ ਮੰਨ ਵੀ ਲੈਂਦੇ ਆ।
ਆ ਮੰਨਦੇ ਆ, ਬੱਚੇ ਸਿਆਣੇ ਆ।
ਹਾਂ
ਕਈ ਉੱਥੇ ਹੈਗੀ ਆ ਭੈਣ, ਤੂੰ ਫਿਕਰ ਨਾ ਕਰ ਕੋਈ ਵੀ, ਬੱਚੇ ਮੇਰੇ ਲੱਗਦੇ ਨੇ, ਮੈਂ ਸਮਝਾਵਾਂ।
ਹਾਂ ਹਾਂ, ਤੂੰ ਸਮਝਾਈ ਮੇਰੀ ਭੈਣ। ਚੱਲ ਠੀਕ ਫੇਰ ਭੈਣ ਰਜਵੰਤ, ਹਾਂ ਖਿਆਲ ਰੱਖੀ ਨਿਆਣਿਆਂ ਦਾ ਵੀ ਖਿਆਲ ਰੱਖੀ, ਆਪਣਿਆਂ ਦਾ ਵੀ, ਹਰਸ਼ ਦਾ, ਅਰਸ਼ ਦਾ ਤੇ ਹਰਮਨ ਦਾ। ਹਾਂ, ਹੋਰ ਨੌ ਰਾਣੀ ਦੀ ਸੁਣਾ ਤੂੰ, ਬਲਜੋਤ ਦੀ ਸੁਣਾ, ਨੌ ਰਾਣੀ ਠੀਕ ਠਾਕ?
ਹਾਂ, ਕੋਈ ਨੀ। ਹਾਂ, ਉਹ ਵੀ ਠੀਕ ਆ।
ਹਾਂ ਚੱਲ ਵਾਹਿਗੁਰੂ ਲੰਬੀ ਲੰਬੀ ਉਮਰ ਕਿਤੇ ਕਰੇ, ਬਹੁਤੀਆਂ ਬਹੁਤੀਆਂ ਖੁਸ਼ੀਆਂ ਦੇਵੇ ਨੌ ਰਾਣੀ ਨੂੰ।
ਗੇੜਾ ਮਾਰੀ ਚੰਗਾ।
ਹਾਂ ਕੋਈ ਨੀ ਕੋਈ ਨੀ, ਮੈਂ ਮਾਰੂੰਗੀ ਗੇੜਾ, ਕੋਈ ਨੀ, ਤੂੰ ਫਿਰ ਘੁਮਾਈ ਮੈਨੂੰ ਚੰਗੀ ਤਰ੍ਹਾਂ ਇੱਥੇ।
ਹਾਂ, ਕਰ ਗੁਰਸਾਹਿਬ ਦੇ ਭਾਪੇ ਨਾਲ ਗੱਲ, ਉਹਦੇ ਨਾਲ ਕਰ ਸਲਾਹ, ਕਹਿ ਵੀ ਆ ਗਈ ਮੈਂ।
ਹਾਂ ਆਹੋ, ਨਹੀਂ ਨਹੀਂ, ਮੈਂ ਅੱਜ ਹੀ ਕਰਨੀ ਆ ਗੱਲ, ਮੈਂ ਉਹਨੂੰ ਕਹਿਣਾ ਮੈਨੂੰ ਬਿਠਾ ਜਾਜੇ ਕਿਤੇ ਅਮਰੀਕਾ ਵਾਲੇ। ਹਾਂ ਚੱਲ ਠੀਕ ਭੈਣ ਰਜਵੰਤ।
ਠੀਕ ਆ।
ਹਾਂ ਹੁਣ ਤੇਰੇ ਉਧਰ ਕੀ ਆ, ਰਾਤ ਆ ਕਿ ਦਿਨ ਆ?
ਮੇਰੇ ਇੱਧਰ ਰਾਤ ਪੈ ਗਈ ਆ।
ਰਾਤ ਪੈ ਗਈ ਆ, ਸਾਡੇ ਤੇ ਇੱਧਰ ਸਿਖਰ ਦੁਪਹਿਰ ਹੀ, ਤੈਨੂੰ ਮੈਂ ਵਿਖਾਉਣੀ ਆ, ਰੁਕ ਜਾ। ਆਏ ਹਾਂ ਵੇਖ ਭੈਣ ਰਜਵੰਤ, ਤੇਰੇ ਤੇ ਇੱਧਰ ਹਨੇਰਾ ਹੀ ਬੜਾ ਆ, ਤੇ ਇੱਧਰ ਵੇਖ ਕਿੱਦਾਂ ਚਾਨਣ ਚੜਿਆ ਈ ਓ।
ਹਾਂ। ਹਾਂ।
ਹਾਂ ਵੇਖ ਲਾ, ਤੁਹਾਡੇ ਤੇ ਇੰਨੀ ਇੰਨੀ ਰਾਤ, ਮੈਨੂੰ ਤਾਂ ਕਿਤੇ ਦਿਖਣ ਹੀ ਨਹੀਂ ਡਈ ਹੁਣ ਤੂੰ ਇਹ ਚ ਫੋਟੋ 'ਚ। ਚੱਲ ਮੈਂ ਇੰਜ ਕਰ,
ਸਾਡੇ ਤੇ ਰਾਤ ਪੈ ਗਈ ਆ, ਤੇਰੇ ਉਧਰ ਦਿਨ ਹੋ ਗਿਆ।
ਆਹੋ ਵੇਖ ਲਾ ਰੱਬ ਦੇ ਰੰਗ ਹੈ, ਕਿਤੇ ਦਿਨ ਈ ਓ ਤੇ ਕਿਤੇ ਰਾਤ ਹੀ ਓ। ਹਾਂ ਚੱਲ ਮੈਂ ਆ ਜਾ ਅੰਦਰ ਹੀ ਜਾਨੀ ਆ ਮੈਂ, ਬਾਹਰ ਬਾਹਰੋਂ ਤੇ ਮੈਨੂੰ ਤੂੰ ਦਿਖਣ ਹੀ ਨਹੀਂ ਡਈ, ਹਨੇਰਾ ਬੜਾ ਆ ਨਾ। ਚੱਲ ਆ ਜਾ।
ਇੱਧਰ ਹਵਾ ਹੋ ਗਈ ਹੈ ਨਾ।
ਹੈਂ? ਹਾਂ ਰਾਤ, ਹਾਂ ਰਾਤ ਹੋ ਗਈ ਹੈ ਨਾ।
ਰਾਤ ਵਾਹਵਾ ਹੋ।
ਹਾਂ, ਵੇਖ ਲੈ ਭੈਣ ਰਜਵੰਤ, ਰੱਬ ਦੇ ਰੰਗਾਂ ਦਾ ਹੈ, ਕਿਤੇ ਦਿਨ ਆ ਕਿਤੇ ਰਾਤ ਆ, ਇਹਨੂੰ ਹੀ ਕਹਿੰਦੇ ਕੁਦਰਤ।
ਹਾਂ, ਇਹ ਕੁਦਰਤ ਵੇਖ ਲੈ ਹਨਾ।
ਹਾਂ, ਚੱਲ ਠੀਕ ਆ, ਤੁਹਾਡੇ ਤੇ ਰਾਤ ਇੰਨੀ ਆ ਤੇ ਤੂੰ ਸੌ ਮੇਰੀ ਭੈਣ, ਤੇ ਜਦੋਂ ਨਿਆਣੇ ਆਉਣਗੇ ਤੇ ਸਮਝਾਈ।
ਚੱਲ ਠੀਕ ਹੈ, ਆਉਣਗੇ ਤੇ ਮੈਂ ਸਮਝਾਵਾਂਗੀ, ਤੇ ਤੂੰ ਹੁਣ ਬਹੁਤਾ ਫਿਕਰ ਨਾ ਕਰੀ। ਤੇ ਆਪਣਾ ਟਾਈਮ ਸਿਰ ਖਾ ਲਿਆ ਕਰ।
ਆਪ ਹੀ ਕਰਦੇ ਹੁੰਦਾ ਈ। ਹਾਂ, ਦਵਾਈ ਤੇ ਆਸਰੇ ਹੀ ਤੁਰੀ ਫਿਰਨ ਡਈ ਆ ਕਿ ਇੱਕ ਵਾਰੀ ਬਹਿ ਜਾ ਤੇ ਵਿੱਚ ਉੱਠਿਆ ਹੀ ਨਹੀਂ ਜਾਣ ਡਿਆ।
ਹੈਂ।
ਵੇਖ ਆ ਕਿਤੇ ਵਾਲ ਕਿਤੇ ਚਿੱਟੇ ਹੋ ਗਏ ਆ, ਕੀ ਕਰੀਏ ਹੁਣ ਗਾਂਹ ਉਮਰ ਦੇ ਨਾਲ,
ਫਿਕਰਾਂ ਫਿਕਰਾਂ ਦੇ ਨਾਲ।
ਫਿਕਰਾਂ ਦੇ ਨਾਲ ਟੈਨਸ਼ਨਾਂ ਬੜੀਆਂ ਹੁੰਦੀਆਂ। ਪਿੱਛੋਂ ਘਰ ਸੰਭਾਲਣੇ ਕਿਹੜੇ ਸੌਖੇ ਆ, ਆਪ ਤੇ ਪਿਓ ਪੁੱਤ ਬਾਹਰ ਦੇ ਮੁਲਕਾਂ 'ਚ ਬੈਠੇ ਤੇ ਪਿੱਛੋਂ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਆ। ਹਾਂ, ਚੱਲ ਤੂੰ ਸੌ ਮੇਰੀ ਭੈਣ, ਚੱਲ ਠੀਕ ਆ। ਹਾਂ, ਗੁੱਡ ਨਾਈਟ।
ਚੰਗਾ।
ਹਾਂ, ਗੁੱਡ ਨਾਈਟ, ਗੁੱਡ ਨਾਈਟ।
ਹਾਂਜੀ ਵੀਰ, ਬੜੀ ਜਲਦੀ ਜਲਦੀ ਬੁਲਾਇਆ, ਕੀ ਹੋ ਗਿਆ ਵਾ?
ਹਾਂ, ਕਿੱਦਾਂ? ਬਹਿ ਜਾ, ਬਹਿ ਜਾ। ਮੈਂ ਮੈਂ ਕਰਤਾ ਪ੍ਰੈਂਕ ਇੰਡੀਆ।
ਅੱਛਾ।
ਇਹ ਦੱਸਣਾ ਹੈ ਤੈਨੂੰ।
ਠੀਕ ਠੀਕ।
ਆਹੋ, ਤੇ ਉਹ ਸੱਚ ਮੰਨ ਲਿਆ ਉਹਨਾਂ ਨੇ ਹੁਣ। ਉਹਨਾਂ ਨੇ ਤੇ ਮੈਂ ਰਜਵੰਤ ਮਾਸੀ ਨੂੰ ਵੀ ਕਰਤਾ ਫੋਨ, ਉਹਨਾਂ ਨਾਲ ਵੀ ਗੱਲ ਹੋਈ ਸੀ।
ਹੂੰ।
ਉਹ ਤੇ ਆਖਣ ਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੈਨੂੰ, ਹਨਾ।
ਸਕਸੈਸਫੁਲ ਬਾਕੀ ਪ੍ਰੈਂਕ।
ਹਾਂ, ਹੋ ਗਿਆ।
ਫਿਰ ਦਿਲਜੋਤ, ਰਜਵੰਤ ਮਾਸੀ ਨੇ ਕੀ ਕਿਹਾ ਤੈਨੂੰ ਫਿਰ ਰਾਤੀ?
ਭਰਾ, ਉਹ ਕਹਿੰਦੇ ਕਿ ਤੂੰ ਇੱਦਾਂ ਗਲਤ ਕੀਤਾ, ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਤੇ ਸੱਚ ਮੰਨ ਲਿਆ ਉਹਨਾਂ ਸਾਰਿਆਂ ਨੇ।
ਹੂੰ।
ਉਹਨਾਂ ਨੇ ਸਾਰਿਆਂ ਨੂੰ ਦੱਸਤਾ ਵਾ ਵੀ ਉਹਨੇ ਬਾਹਰ ਵਿਆਹ ਕਰਾ ਲੈਣਾ ਵਾ ਇਸ ਤਰ੍ਹਾਂ। ਹੁਣ ਸਾਡਾ ਪ੍ਰੈਂਕ ਤੇ ਕੰਮ ਕਰ ਗਿਆ ਵਾ, ਪਰ ਘਰ ਜਾ ਕੇ ਹੁਣ ਜਿਹੜੀ ਜਦੋਂ ਅਸੀਂ ਸਰਪ੍ਰਾਈਜ਼ ਦੇਣਾ ਵਾ ਤੇ ਜਦੋਂ ਉਹਨਾਂ ਦੇ ਚਿਹਰਿਆਂ 'ਤੇ ਜਿਹੜੀ ਖੁਸ਼ੀ ਹੋਣੀ ਮਾਵਾਂ ਦੇ, ਉਹ ਅਸੀਂ ਵੇਖਣੀ ਹੁਣ ਜਾ ਕੇ।
ਆਹੋ।
ਅਸਲੀ ਮਜ਼ਾ ਤੇ ਉਹੀ ਆ।
ਖੁਸ਼ੀ ਫਿਰ ਵਿਆਹ ਕਰਾ ਕੇ ਜਾ।
ਨਹੀਂ ਭਰਾ, ਕਿੱਥੇ ਵਿਆਹ ਕਰਾ ਕੇ ਜਾਣਾ ਵਾ, ਫੇਰ ਉਹਨਾਂ ਨੇ ਕਹਿਣਾ ਵਾ ਵੀ ਤੂੰ ਬਾਹਰ ਵਿਆਹ ਕਰਾ ਲਿਆ, ਅਸੀਂ ਤੇਰੀ ਰੀਝਾਂ ਕਰਨੀਆਂ ਸੀ। ਫੇਰ ਇੱਦਾਂ ਹੀ ਔਖਾ ਹੋ ਜਾਂਦਾ ਇੱਦਾਂ।
ਚਲੋ ਫਿਰ ਦਿਲਜੋਤ, ਕਰਾਓ ਟਿਕਟਾਂ ਫਿਰ।
ਕਰਾ ਲੈਂਦੇ, ਮੈਂ ਕਹਿੰਦਾ ਛੱਬੀ ਤਰੀਕ ਦੀ ਕਰਾ ਲੈਂਦੇ, ਨਾਲ ਤੇਰਾ ਜਨਮ ਦਿਨ, ਨਾਲ ਸਰਪ੍ਰਾਈਜ਼ ਦੇਵਾਂਗੇ, ਨਾਲ ਉੱਥੇ ਜਨਮ ਦਿਨ ਮਨਾਵਾਂਗੇ ਤੇਰਾ ਧੂਮ ਧਾਮ ਨਾਲ।
ਬਸ ਕਰਾ ਲਓ। ਹੂੰ। ਠੀਕ ਠੀਕ।
ਆਹੋ, ਠੀਕ, ਕਰਾ ਲੈਂਦੇ ਫਿਰ ਕੋਈ। ਓਏ, ਮੈਂ ਤਾਂ ਕਹਿੰਦਾ ਇੱਦਾਂ ਕਰੀਏ, ਚਾਚੇ ਨੂੰ ਲਈਏ ਵਿੱਚ, ਚਾਚੇ ਨੂੰ ਬਣਾ ਲੈਂਦੇ ਵਹੁਟੀ, ਚੁੰਨੀ ਦੇ ਕੇ, ਫਿਰ ਜ਼ਿਆਦਾ ਐਟਮ ਪੈਣੀ ਉੱਥੇ।
ਅੱਛਾ। ਹੈਂ। ਆਹੋ। ਵੋਟ ਉਹ ਵੋਟੀ ਕਹਿਣ ਲੱਗਾ ਏ। ਚਾਚੇ ਨੂੰ ਨਾਲੇ ਭੰਗੜਾ ਹੀ ਪਵਾ ਦਾਂਗੇ, ਪਾ ਦੇ ਭੰਗੜਾ ਨਾਲੇ।
ਚਾਚ ਮਾਡਰਨ ਬਣ ਜੂਗੀ, ਮਾਡਰਨ ਬੁੱਢੀ।
ਆਹੋ।
ਮਾਂ ਅੰਗਰੇਜ਼ ਨਹੀਂ ਪਰ ਮਾਡਰਨ ਹੀ ਹੁੰਦੀ ਆ।
ਚਾਚੇ ਨੂੰ ਤਾਂ ਵੈਸੇ ਬੜਾ ਸ਼ੌਂਕ ਆ ਵਿਆਹ ਦਾ।
ਚਾਚੇ ਦਾ ਸ਼ੌਂਕ ਤੇ ਉਦੋਂ ਨਿਕਲਣਾ ਜਦੋਂ ਚਾਚੇ ਨੂੰ ਪਤਾ ਲੱਗਣਾ ਮੈਂ ਬੁੱਢੀ ਬਣ ਗਿਆ, ਹਨਾ?
ਆਹੋ।
ਕਿਤੇ ਲਾੜਾ ਬਣਨਾ ਸੀ, ਬੁੱਢੀ ਬਣ ਗਿਆ।
ਪਰ ਕੰਮ ਪੁੱਠਾ ਨਾ ਪੈ ਜੇ ਜਾ ਕੇ ਉੱਥੇ ਹੋਰ।
ਨਹੀਂ ਨਹੀਂ, ਕੋਈ ਨਹੀਂ ਹੁੰਦਾ। ਹੁਣ ਇੰਨਾ ਕੁ ਪ੍ਰੈਂਕ ਕਰ ਲਿਆ, ਹੁਣ ਥੋੜ੍ਹਾ ਜਿਹਾ ਹੋਰ ਕਰਾਂਗੇ। ਉਹਨਾਂ ਨੂੰ ਥੋੜ੍ਹਾ ਜਿਹਾ ਸੱਚ ਤੇ ਲੱਗਣਾ ਚਾਹੀਦਾ ਵਾ।
ਹੂੰ।
ਨਹੀਂ ਤੇ ਅਸੀਂ ਇਕੱਲੇ ਚੱਲ ਜਾਂਗੇ, ਉਹਨਾਂ ਨੇ ਉਹਨਾਂ ਨੂੰ ਉਦੋਂ ਹੀ ਪਤਾ ਲੱਗ ਜਾਣਾ ਬੂਹੇ 'ਚ ਵੀ ਨਹੀਂ ਆ ਪ੍ਰੈਂਕ, ਹਨਾ, ਸਹੀ।
ਹੂੰ।
ਤੇ ਜਦੋਂ ਲੈ ਕੇ ਜਾਵਾਂਗੇ ਵਹੁਟੀ ਤੇ ਫਿਰ ਤੇ ਲੱਗੂਗਾ ਨਾ ਪਤਾ ਵੀ ਪ੍ਰੈਂਕ ਕੀਤਾ ਵਾ।
ਆਹੋ।
ਆਹੋ, ਏਦਾਂ ਹੀ ਕਰਨੇ ਫਿਰ, ਕੋਈ ਨਹੀਂ, ਚਾਚੇ ਨੂੰ ਵੀ ਕਰਨੇ ਤਿਆਰ ਨਾਲੇ ਟੀਮ ਆਪਣੀ।
ਬਣਾਓ ਫਿਰ, ਲਿਆਓ ਮੇਕਅਪ ਮੁਕਅਪ ਦਾ ਸਮਾਨ ਚਾਚੇ ਦਾ।
ਚਾਚੇ ਦਾ ਕੋਈ ਨਹੀਂ, ਉੱਥੇ ਜਾ ਕੇ ਕਰ ਦਾਂਗੇ।
ਚੱਲ ਠੀਕ ਆ ਉੱਥੇ।
ਥੋੜਾ ਚਿਰ ਪਹਿਲਾਂ ਦੱਸ ਦਾਂਗੇ ਉਹਨਾਂ ਨੂੰ।
ਹੂੰ।
ਹੂੰ।
ਚੱਲ।
ਤਾਈ ਜੀ, ਤਾਈ ਜੀ ਘਰੇ ਹੀ ਜੇ?
ਕੱਪੜੇ ਤੈਅ ਲੱਗ। ਆ ਜਾ ਪ੍ਰਿਆ, ਆ ਜਾ। ਲੈ ਮੈਂ ਤੇਰੇ ਵੱਲ ਹੀ ਚੱਲੀ ਹਾਂ।
ਸਤਿ ਸ਼੍ਰੀ ਅਕਾਲ ਤਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਪੁੱਤ। ਵਧੀਆ ਵਧੀਆ, ਬਹਿ ਜਾ। ਹੋਰ ਮੈਂ ਕੱਪੜੇ ਤੈਅ ਕਰਨ ਡਈ ਆ, ਮੈਂ ਆਖਣ ਡਈ ਜਾਨੀ ਆ ਤੇ ਚੱਲ ਤੂੰ ਆ ਹੀ ਗਈ ਆ।
ਹਾਂਜੀ,
ਮੇਰਾ ਨਾ ਦਿਲ ਜਿਹਾ ਨਹੀਂ ਲੱਗਣ ਡਿਆ, ਮੇਰਾ ਦਿਲ ਕਰਨ ਡਿਆ ਵੀ ਭੈਣ ਜੀ ਕੋ ਹੋ ਕੇ ਆਈਏ। ਤੇ ਇਦਾਂ ਕਰ ਹਾਂ, ਮੇਰੀ ਭੈਣ ਚੱਲ ਜਾ ਮੇਰੀ ਧੀ ਮੇਰੇ ਨਾਲ ਹੈ।
ਮੈਂ ਮੰਮੀ ਨੂੰ ਦੱਸ ਆਵਾਂ?
ਚੱਲ ਜਾ ਦੱਸਿਆ, ਹੋਰ ਕੋਈ ਕੰਮ ਤਾਂ ਨਹੀਂ ਨਾ ਘਰ ਕੋਈ?
ਨਹੀਂ ਨਹੀਂ, ਮੈਂ ਦੱਸ ਆਂਦੀ।
ਚੱਲ ਫਿਰ ਤੂੰ ਏਦਾਂ ਆਪਣੀ ਮਾਂ ਨੂੰ ਦੱਸਿਆ ਤੇ ਫਿਰ ਮੈਂ ਏਦਾਂ ਕਰਨੀ, ਫਿਰ ਮੈਂ ਪਾ
ਆਈ ਜੋ ਘਰ ਉੱਥੇ ਹੀ ਚੱਲ ਜਾਂਦੇ, ਸਕੂਟਰੀ ਉੱਥੇ ਲੱਗੀ ਹੈ।
ਚੱਲ ਮੈਂ ਪਾ ਜੁੱਤੀ ਪਾਵਾਂ ਮੈਂ ਹੈ। ਮੈਂ ਤਾਂ ਇਹ ਕੱਪੜੇ ਪਾਏ, ਮੈਂ ਨਾ ਸਵੇਰ ਦਾ ਮੇਰਾ ਦਿਲ ਜਿਹਾ ਨਹੀਂ ਲੱਗਣ ਡਿਆ। ਮੈਂ ਭੈਣ ਜੀ ਕੋ ਜਾਣੀ, ਮੈਂ ਭੈਣ ਜੀ ਨੂੰ ਕਿਹਾ ਸੀ ਵੀ ਭਲਾ ਰਜਵੰਤ ਭੈਣ ਜੀ ਨੂੰ ਫੋਨ ਕਰਕੇ ਕਹਿ ਵੀ ਉਹਨੂੰ ਸਮਝਾਵੇ ਨਿਆਣਿਆਂ ਨੂੰ ਤੇ ਪੁੱਛ ਕੇ ਆਉਣੀ ਨਾਲ ਕੀ ਕਿਤੇ ਨਾਲ ਦਿਲ ਹੋਰ ਦਾ ਹੋਰ ਹੋ ਜਾਂਦਾ ਵਾ ਹਨਾ। ਤੇ ਚੱਲ ਮੈਂ ਭੈਣ ਜੀ ਕੋ ਆਉਣਾ ਬਾਬਾ ਦਿਲ।
ਤੁਸੀਂ ਮੇਰੇ ਘਰ ਆ ਜਾਓ ਤੇ ਉਹ ਕਰ ਦਿੰਨੇ ਆ।
ਚੱਲ ਕੋਈ ਨੀ ਪ੍ਰਿਆ, ਚੱਲ ਜਾ ਤੂੰ ਪਾ ਜਾ ਕੇ ਚੱਪਲ ਚੁੱਪਲ, ਮੈਂ ਵੀ ਪਾ ਕੇ ਆਉਣੀ ਆ।
ਹੁਣ ਕੱਲ ਭੈਣ ਰਜਵੰਤ ਨੂੰ ਫੋਨ ਤੇ ਕਰ ਲਿਆ, ਹੁਣ ਪਤਾ ਨਹੀਂ ਕੀ ਸਮਝਾਇਆ ਹੋਣਾ ਉਹਨੇ ਦਿਲਜੋਤ ਨੂੰ। ਇੱਕ ਵਾਰੀ ਕਿਤੇ ਫੋਨ ਆਵੇ ਤੇ ਫਿਰ ਮੈਨੂੰ ਪਤਾ ਲੱਗੇ ਵੀ ਕੀ ਨਿਆਣੇ ਨੇ ਕਿਹਾ ਅੱਗੋਂ। ਇੱਕ ਤੇ ਉਹ ਗੱਲ ਦਿਨ ਰਾਤ ਦਾ ਫਰਕ, ਜਦੋਂ ਕੀ ਸਾਡਾ ਟਾਈਮ ਲੱਗਦਾ ਉਦੋਂ ਉੱਥੇ ਰਾਤ ਹੋ ਜਾਂਦੀ ਆ। ਹੁਣ ਦਿਨ ਹੋਵੇ ਉੱਥੇ ਤੇ ਚੱਲ ਘੜੀ ਦੀ ਘੜੀ ਮਿੰਟ 'ਚ ਜਦੋਂ ਕਿ ਦਿਲ ਨੂੰ ਹੌਲ ਪੈਂਦਾ ਬੰਦਾ ਫੋਨ ਕਰਕੇ ਪੁੱਛ ਲੇ ਵੀ ਕੀ ਗੱਲ ਬਣੀ ਆ। ਚੱਲ ਕੋਈ ਨਹੀਂ, ਹੁਣ ਵੇਹਨੀ ਆ, ਕੱਲ ਦੀ ਗੱਲ ਹੋਈ ਆ, ਹੁਣ ਵੇਹਨੀ ਆ, ਕੱਲ ਕਰ ਲੂੰਗੀ ਫੋਨ। ਹੁਣ ਇੰਨੀ ਵਾਰੀ ਵੀ ਕੀ ਅਗਲੇ ਨੂੰ ਫੋਨ ਘੜੀ ਘੜੀ ਕਰੀ ਜਾਣਾ।
ਮਾਸੀ ਜੀ, ਮਾਸੀ ਜੀ ਘਰੇ ਹੀ ਜੇ?
ਆਏ ਅੱਛਾ, ਇਹ ਤੇ ਪ੍ਰਿਆ ਆ ਗਈ ਆ।
ਭੈਣ ਜੀ ਸਤਿ ਸ੍ਰੀ ਅਕਾਲ ਭੈਣ ਜੀ।
ਲੈ ਨੀ ਕਿਤੇ ਮੇਰੀ ਭੈਣ ਆ ਗਈ ਆ, ਕਿਤੇ ਭੈਣ ਨੂੰ ਮਿਲ ਕੇ ਤੇ ਠੰਡ ਪੈ ਜਾਂਦੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਸੁਣਾ ਮਿੰਦੋ?
ਮੈਂ ਕਿਹਾ ਮੇਰਾ ਬੜਾ ਜੀ ਕਰਨ ਡਿਆ ਭੈਣ ਜੀ ਨੂੰ ਮਿਲ ਕੇ ਆਉਣੀ ਆ।
ਹਾਂ
ਸਤਿ ਸ਼੍ਰੀ ਅਕਾਲ।
ਹੋਰ
ਧੀਏ, ਸਤਿ ਸ੍ਰੀ ਅਕਾਲ। ਹੋਰ ਧੀਏ ਠੀਕ ਠਾਕ ਆ?
ਹਾਂ,
ਹਾਂਜੀ ਹਾਂਜੀ।
ਹਾਂ ਬਹਿ ਮੇਰੀ ਧੀ, ਆ ਜਾ।
ਹੋਰ ਸੁਣਾਓ ਭੈਣ ਜੀ, ਆਇਆ ਗੁਰਸਾਹਿਬ ਦਾ ਫੋਨ?
ਹਾਂ ਗੁਰਸਾਹਿਬ ਦਾ ਤੇ ਆਇਆ ਫੋਨ, ਠੀਕ ਠਾਕ ਆ। ਚੱਲ ਤੂੰ ਬਹਿ ਉੱਤੇ, ਮੈਂ ਪਾਣੀ ਲੈ ਕੇ ਆਈ ਓ।
ਆਏ ਕੋਈ ਨੀ ਭੈਣ ਜੀ, ਬਹਿ ਜਾਓ।
ਹਾਂ ਨਹੀਂ ਨਹੀਂ ਕੋਈ ਨਹੀਂ, ਮੈਂ ਲਿਆਈ ਆ ਪਾਣੀ, ਰੁਕ ਜਾ ਰੁਕ ਜਾ।
ਪ੍ਰਿਆ ਉੱਤੇ ਹੋ ਜਾ ਤੂੰ ਵੀ।
ਹਾਂ ਲੈ ਮਿੰਦੋ ਪਾਣੀ ਲੈ।
ਲੈ ਭੈਣ ਜੀ ਪਾਣੀ ਲੈ ਆਏ ਜੀ, ਲਿਆਓ।
ਆਹੋ ਲੈ ਲੈ ਧੀਏ, ਲੈ ਲੈ।
ਲੈ ਲੈ ਹੋਰ ਫਿਰ
ਚੱਲ ਮੈਂ ਮੈਂ ਵੀ ਪੀ ਲਾਂ ਘੁੱਟ।
ਭੈਣ ਜੀ, ਫਿਰ ਹੋਈ ਗੱਲ ਰਜਵੰਤ ਭੈਣ ਜੀ ਨਾਲ ਕੀਤੀ ਫਿਰ ਗੱਲ?
ਹੋਰ ਹਾਂ ਪਹਿਲਾਂ ਤੂੰ ਸੁਣਾ, ਤੇਰੀ ਆਵਾਜ਼ ਬੋਲ ਕਿਉਂ ਭਾਰਾ ਹੋਇਆ ਆ?
ਭੈਣ ਜੀ ਉਹ ਤੁਹਾਨੂੰ ਪਤਾ ਦਾਣੇ ਫੱਕੇ ਦਾ ਦੇਣਾ ਵਾ ਤੇ ਉਹ ਫਿਰ ਤੂੜੀ ਬਣਦੀ ਸੀ, ਦਾਣਾ ਫੱਕਾ ਸਾਂਭਿਆ ਤੇ ਉਹ ਘੱਟਾ ਬੜਾ ਚੜ ਗਿਆ ਤੇ ਫਿਰ ਜ਼ੁਕਾਮ ਹੋ ਗਿਆ, ਤਾਂ ਹੀ ਸਾਹ ਨਹੀਂ ਨਿਕਲਣ ਡਿਆ।
ਹਾਂ ਹਮ।
ਤਿੰਨ ਚਾਰ ਦਿਨ ਹੋ ਗਏ ਦਵਾਈ ਲਈ ਆ ਦਵਾਈ, ਪਰ ਨਾ ਉਹਦੇ ਕਰਕੇ ਨਾ ਸਾਹ ਜਿਹੜਾ ਹੋਰ ਤਰ੍ਹਾਂ ਆਵਾਜ਼ ਹੀ ਨਿਕਲਣ ਡਈ ਜ਼ੁਕਾਮ ਦੇ ਨਾਲ।
ਦਵਾਈ ਦਵਾਈ ਲਈ ਆ? ਹਾਂ ਮੈਂ ਤਾਂਹੀਓ ਠੰਡਾ ਨਹੀਂ ਪਾਣੀ ਲਿਆਈ। ਮੈਂ ਕਿਹਾ ਇਹ ਮੌਸਮ 'ਚ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ ਇੰਨਾ।
ਹਾਂ, ਸਾਡੇ ਤੇ ਭੈਣ ਜੀ ਤੁਹਾਨੂੰ ਪਤਾ ਕੱਟਾ ਬਾਰ-ਬਾਰ ਘਰ ਵਾ, ਫਿਰ ਤੁਹਾਨੂੰ ਪਤਾ ਫਿਰ ਤੁਹਾਨੂੰ ਤੇ।
ਹਾਂ। ਹਮ। ਹਾਂ, ਮੈਂ ਨਾ ਰਜਵੰਤ ਭੈਣ ਨਾਲ ਕੀਤੀ ਸੀ ਗੱਲ ਕੱਲ।
ਅੱਛਾ, ਕੀ ਆਂਦੇ?
ਆਹੋ, ਤੇ ਉਹ ਕਹਿੰਦੀ ਵੀ ਕੋਈ ਨੀ ਤੂੰ ਭੈਣ ਜੀ ਟੈਨਸ਼ਨ ਨਾ ਲੈ, ਮੈਂ ਕਰੂੰਗੀ ਗੱਲ, ਦਿਲਜੋਤ ਆਉਂਦਾ ਆ ਤੇ ਮੈਂ ਸਮਝਾਉਣੀ ਆ ਨਿਆਣਿਆਂ ਨੂੰ।
ਆਹੋ ਫਿਰ ਵੀ
ਬਾਕੀ ਕਹਿੰਦੀ ਵੀ ਕੋਈ ਨੀ, ਐਡਾ ਇਹ ਗੱਲ ਨਹੀਂ ਹੁੰਦੀ, ਵੀ ਨਿਆਣੇ ਜਿਹੜੇ ਆ ਸਮਝਦਾਰ ਆ, ਵੀ ਤੁਹਾਨੂੰ ਟੈਨਸ਼ਨ ਲੈਣ ਦੀ ਨੀ ਗੱਲ, ਨਾਲੇ ਉਹ ਤੁਹਾਡੇ ਕੋਲ ਬੈਠੇ ਜਾਂ ਮੇਰੇ ਕੋਲ ਬੈਠੇ ਮਾਵਾਂ ਕੋਲ ਹੀ ਆ, ਤੁਸੀਂ ਟੈਨਸ਼ਨ ਨਾ ਲਓ।
ਨਹੀਂ ਹੈ ਤੇ।
ਹਾਂ,
ਆਹੋ ਭੈਣ ਜੀ, ਬਸ ਮੈਂ ਉਹ ਆਨੀ, ਮੈਂ ਕਿਹਾ ਚੱਲ ਮੁੰਡੇ ਨੂੰ ਸਮਝਾਉਂਦੇ, ਫਿਰ ਵੀ ਸਿਆਣੇ ਬੰਦੇ ਦਾ ਕਿਹਾ ਹੋਰ ਗੱਲ ਹੋ ਜਾਂਦੀ ਆ।
ਸਿਆਣੇ ਬੰਦੇ ਦਾ ਕਿਹਾ। ਹਾਂ, ਨਹੀਂ ਨਹੀਂ, ਕੋਈ ਨਹੀਂ।
ਉਹ ਭੈਣ ਜੀ ਵਿਚਾਰੀ ਬੜਾ ਕਰਦੀ ਸਾਡੇ ਨਾਲ, ਚੱਲ ਫਿਰ ਵੀ ਅਸੀਂ ਤੇ ਉਹਦੇ ਸਿਰ ਤੇ ਉੱਥੇ ਨਿਆਣੇ ਦੋਵੇਂ ਛੱਡੇ ਆ।
ਹਾਂ ਹਾਂ ਹਾਂ। ਲੈ ਮੈਂ ਸੁਨੀਤਾ ਨੂੰ ਫੋਨ ਕਰਦਾ, ਕਿੱਥੇ ਮੇਰਾ ਫੋਨ? ਸੁਨੀਤਾ ਨੂੰ ਫੋਨ ਕਰਦਾ ਵੀ ਚਾਹ ਬਣਾ ਦੇ ਆ ਕੇ।
ਅੱਛਾ, ਚੱਲ ਕੋਈ ਨੀ।
ਮੈਂ ਬਣਾਵਾਂ? ਮੈਂ ਬਣਾਦਾ?
ਚੱਲ ਕੋਈ ਨੀ ਭੈਣ ਜੀ, ਠਹਿਰ ਕੇ ਪੀ ਲੈਨੇ ਚਾਹ, ਕੋਈ ਨੀ।
ਮਾਸੀ ਜੀ, ਮੈਂ ਬਣਾਵਾਂ ਚਾਹ?
ਹਾਂ, ਚਾਹ ਤੂੰ ਛੇ ਦੱਸ, ਇੰਨੀ ਦੂਰੋਂ ਆਈ, ਪੀ ਲਾ ਘੁੱਟ ਚਾਹ
ਕੋਈ ਨੀ।
ਮਾਸੀ
ਪਹਿਲੋਂ।
ਚੱਲ ਠਹਿਰ ਕੇ ਪੀ ਲੈਣੇ, ਹੁਣੇ ਘੁੱਟ ਪਾਣੀ ਪੀਤਾ ਜੇ
ਜੀ, ਮੈਂ ਬਣਾਦਾ ਚਾਹ?
ਹਾਂ, ਚੱਲ ਪੁੱਤ ਠਹਿਰ ਕੇ ਕਹਿੰਦੀ ਤਾਈ ਤੇਰੀ, ਕਹਿੰਦੀ ਠਹਿਰ ਕੇ ਬਣਾ ਦੀ।
ਤਾਂ ਤੇ ਆਇਆ। ਹਾਂ ਹਾਂ, ਚੱਲ ਪ੍ਰਿਆ ਇੱਥੇ ਹੋ ਕੇ ਬਹਿ ਜਾ ਥੋੜੀ ਜਿਹੀ, ਆ ਜਾਣਾ ਕੋਈ ਨੀ।
ਸੁਨੀਤਾ ਵੀ ਆ। ਆਹੋ, ਸੁਨੀਤਾ ਵੀ ਕੰਮ ਕਰਕੇ ਝੱਟ ਰੋਟੀ ਪਾਣੀ ਬਣਾ ਕੇ ਤੇ ਮਿੰਟ ਜਾ ਭੱਜਣ ਦੀ ਕਰਦੀ ਓ।
ਚੱਲ ਭੈਣ ਜੀ, ਫਿਰ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ, ਇੰਨਾ ਬੜਾ ਵਾ ਆਸਰਾ ਹੋ ਜਾਂਦਾ ਵਾ।
ਆਹ, ਤੇ ਮੈਨੂੰ ਵੀ ਹੁੰਦਾ ਵੀ ਕੀ ਉਹਨੇ ਮੇਰੇ ਲਾਗੇ ਬਹਿ ਕੇ ਕੀ ਕਰੂਗੀ, ਹੈਂ।
ਹਾਂ,
ਚੱਲ ਕੰਮ ਕਰ ਕੀਤਾ ਤੇ ਆਪਣੇ ਘਰ ਗਈ।
ਤੇ ਹੋਰ ਹੋਰ ਭੈਣ ਜੀ, ਮੈਨੂੰ ਤੇ ਨਾ ਦਲਜੋਤ ਦਾ ਇਹ ਆਉਣ ਡਿਆ ਵੀ ਚੱਲ ਹੁਣ ਮੁੰਡੇ ਦਾ ਫੋਨ ਆਊਗਾ ਤੇ ਪਤਾ ਲੱਗੂ ਕੀ ਗੱਲ ਹੋਈ ਆ, ਕੀ ਸਮਝਾਇਆ ਭੈਣ ਜੀ ਨੇ ਤੇ ਗਾੜੀਓ ਕੀ ਕਹਿੰਦਾ ਹਨਾ।
ਹਾਂ। ਹਾਂ। ਹਮ, ਆਹ ਹੁਣ ਇਹ ਵੀ ਆ, ਹੁਣ ਵੇਖ ਵੀ ਜਦੋਂ ਨਿਆਣੇ ਜਾਂਦੇ ਆ ਉੱਥੇ, ਹੈਂ, ਅਗਲੇ ਨਿਆਣਿਆਂ ਨੇ ਹੁਣ ਘਰ ਲਏ ਲੋਨਾਂ ਤੇ, ਫਿਰ ਗੱਡੀਆਂ ਦੇ ਲੋਨ ਕਰਾਏ ਹੁੰਦੇ ਆ।
ਹਾਂ ਹਾਂ,
ਹੁਣ ਅਗਲੇ ਕਹਿੰਦੇ ਵੀ ਜੇ ਅਸੀਂ ਇੰਡੀਆ ਵਾਪਸ ਆ ਜਾਈਏ ਤੇ ਉਹ ਚੀਜ਼ਾਂ ਦੇ ਲੋਨ ਕਿਹਨੇ ਲਾਉਣੇ ਆ?
ਬੜਾ ਭੈਣ ਜੀ ਇਹੋ ਗੱਲ ਭੈਣ ਜੀ, ਜਿੰਨਾ ਮਰਜ਼ੀ ਬੰਦਾ ਕਹੀ ਜਾਵੇ ਪਰ ਨਾ ਉਹ ਗੱਲਾਂ ਨਹੀਂ ਬਣਦੀਆਂ ਜਿੰਨਾ ਮਰਜ਼ੀ।
ਹਾਂ, ਬਾਹਰ ਦੇ। ਹਾਂ ਹਾਂ।
ਇਹਨਾਂ ਨਿਆਣਿਆਂ ਦੇ ਕਰਕੇ ਤੇ ਆਪਣੇ ਉਹ ਗੱਲ ਲਿਮਟਾਂ ਬਣਾਈਆਂ ਹੁੰਦੀਆਂ ਕਈ ਇੰਤਰੇ ਪੈਲੀਆਂ ਤੇ ਤੁਹਾਨੂੰ ਪਤਾ ਕਰਜ਼ੇ ਚੁੱਕ ਚੁੱਕ ਲਿਆ।
ਆਹ ਹਮ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਫਿਰ ਆਹ ਨਹੀਂ ਕੰਮ ਬੱਚਿਆਂ ਨੂੰ ਕਰਨਾ ਚਾਹੀਦਾ, ਤੁਹਾਨੂੰ ਪਤਾ ਹੀ ਆ ਨਾ।
ਆਹ, ਚਾਹੀ ਇਹ ਗੱਲ ਤੇ ਹੈ ਤੇ ਮਿੰਦੋ ਮਾੜੀ ਆ, ਪਰ ਹੁਣ ਚੱਲ ਉਹਨੇ ਕਿਹਾ, ਭੈਣ ਰਜਵੰਤ ਕਹਿੰਦੀ ਵੀ ਮੈਂ ਸਮਝਾਉਂਗੀ, ਤੂੰ ਨਾ ਮੇਰੀ ਭੈਣ ਟੈਨਸ਼ਨ ਲੈ, ਮੈਨੂੰ ਲੱਗਦਾ ਤੂੰ ਟੈਨਸ਼ਨ ਨਾਲ ਹੀ ਬਿਮਾਰ ਹੋਣ ਡਈ ਆ।
ਹਾਂ ਹਾਂ, ਕੀ ਕਰਾਂ ਭੈਣ ਜੀ, ਟੈਨਸ਼ਨ ਤੇ ਹੁੰਦੀ ਆ। ਚੱਲ ਇਹ ਆ ਵੀ ਮੈਂ ਪੁੱਤ ਨੂੰ ਹੁਣ ਸਮਝ ਆ ਜੇ ਵੀ ਮਾਂ ਮੇਰੀ ਵੀ ਨਹੀਂ ਠੀਕ ਰਹਿੰਦੀ ਤੇ ਚਲੋ ਮੇਰੇ ਭਲੇ ਵਾਸਤੇ ਆਂਦੀ ਆ ਹਨਾ।
ਹਾਂ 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 ਹਾਂ
ਤੇ ਕੀ ਕਰਨਾ ਭੈਣ ਜੀ, ਇੱਕ ਮੈਂ ਤੇ ਪਾਪੇ ਨੂੰ ਵੀ ਆਖਿਆ ਸੀ ਵੀ ਆ ਜਾ, ਉਹ ਵੀ ਆਂਦਾ ਬਸ ਕੱਲ ਆਉਣਾ ਪਰਸੋਂ ਆਉਂਦਾ, ਕਿਤੇ ਦੱਸਦੇ ਨਹੀਂ ਕੁਛ ਵੀ ਇੰਨੇ ਕਿਤੇ।
ਹਾਂ। ਨਹੀਂ, ਉਹਨਾਂ ਦੇ ਕਿੱਥੇ ਟਾਈਮ ਲੱਗਣੇ, ਉਹਨਾਂ ਤੇ ਪੂਰੇ ਦਿਲ ਲਾ ਕੇ ਬੈਠੇ ਆ ਬਾਹਰ ਦੇ ਦੇਸ਼ਾਂ 'ਚ, ਦਿਲ ਲੱਗੇ ਉਹਨਾਂ ਦੇ।
ਹਾਂ ਹਾਂ, ਤੇ ਹੋਰ ਭੈਣ ਜੀ ਇੱਥੇ ਸੌ ਗੱਲਾਂ ਬਾਤਾਂ ਹੁੰਦੀਆਂ।
ਅੱਗੇ ਭੈਣ ਰਜਵੰਤ ਮੈਨੂੰ ਹੱਸਣ ਡਈ ਸੀ, ਕਹਿੰਦੀ ਵੀ ਸਾਰੀ ਉਮਰ ਘਰ ਵਾਲਾ ਵੀ ਬਾਹਰ, ਹੁਣ ਮੁੰਡਾ ਵੀ ਬਾਹਰ, ਤੇ ਤੂੰ ਵੀ ਕਿਤੇ ਭੈਣ ਜੀ ਬਾਹਰ ਨਿਕਲ ਪਿੰਡ ਚੋਂ, ਤੂੰ ਵੀ ਕਿਤੇ ਬਾਹਰ ਘੁੰਮਣਾ।
ਹਾਂ।
ਤੇ ਪਤਾ ਨੀ ਭੈਣਾ ਕਿਹੜੇ ਦੇਸ਼ਾਂ ਦੇ ਨਾਂ ਤੇ ਪਤਾ ਨੀ ਕੀ ਜਗ੍ਹਾ ਦੇ ਨਾਂ ਲੈਂਦੀ ਕਿ ਦੇਸ਼ਾਂ ਦੇ, ਮੈਨੂੰ ਤੇ ਇੰਨਾ ਵੀ ਨੀ ਪਤਾ।
ਅੱਛਾ। ਆਹ ਭੈਣ ਜੀ, ਉੱਥੇ ਤੇ ਆਹੋ ਹੀ ਫਰਕ ਤੇ ਪੈਂਦਾ ਹੀ ਆ ਉਹਨਾਂ ਦੇ ਤੇ ਰਹਿੰਦੇ ਜੋ ਉੱਥੇ ਹੋਏ।
ਆਹੋ, ਤੇ ਕਿਤੇ ਇੰਨੀ ਗੋਰੀ ਚਿੱਟੀ ਹੋਈ ਕਿਤੇ, ਮੈਂ ਤੇ ਪਹਿਲਾਂ ਫੋਨ ਲਾਇਆ ਤੇ ਮੈਂ ਵੀ ਹੈ ਮੈਂ ਕਿਸੇ ਅੰਗਰੇਜ਼ ਨੂੰ ਤੇ ਨਹੀਂ ਲੱਗ ਗਿਆ ਫੋਨ।
ਅੱਛਾ। ਅੱਛਾ। ਅੱਛਾ ਭੈਣ ਜੀ, ਤੁਹਾਡੀਆਂ ਗੱਲਾਂ ਵੀ।
ਮੈਂ ਤੇ ਹਾਸਾ ਹੀ ਕਿਤੇ ਆ ਗਿਆ। ਫਿਰ ਜਦੋਂ ਅੱਗੋਂ ਮੈਨੂੰ ਕਹਿੰਦੀ ਵੀ ਸਤਿ ਸ੍ਰੀ ਅਕਾਲ ਭੈਣ ਜੀ, ਫਿਰ ਮੈਂ ਵੀ ਬੋਲ ਤੇ ਰਜਵੰਤ ਦੇ ਹੀ ਲੱਗਣ ਡੇ ਆ।
ਅੱਛਾ। ਅੱਛਾ।
ਤੇ ਫਿਰ ਜਦੋਂ ਗੱਲ ਕੀਤੀ, ਫਿਰ ਮੈਨੂੰ ਪਤਾ ਲੱਗਾ ਕਿਤੇ ਉਹ ਤੇ ਅੰਗਰੇਜ਼ਣ ਹੀ ਬਣੀ ਕਿਤੇ।
ਅੱਛਾ। ਭੈਣ ਜੀ, ਉਧਰ ਰੰਗ ਬੜੇ ਚਿੱਟੇ ਹੋ ਜਾਂਦੇ ਆ।
ਤੇ ਕਿਤੇ ਦਮਾਲਾ ਸਜਾਇਆ ਤੇ ਕਿਤੇ ਏਡੀ ਸੋਹਣੀ ਸੁਨੱਖੀ ਕਿਤੇ ਲੱਗੇ।
ਹਾਂ ਭੈਣ ਜੀ, ਵਾਤਾਵਰਨ ਦਾ ਬੜਾ ਫਰਕ ਪੈ ਜਾਂਦਾ ਵਾ, ਖੁੱਲੀਆਂ ਹਵਾਵਾਂ ਕਿਤੇ।
ਆਹੋ, ਕਹਿੰਦੀ ਉਧਰ ਪਸ਼ੂ ਪੀਸ਼ੂ ਨਹੀਂ ਹੈਗੀ ਏਦਾਂ ਕੁਛ, ਪੀਸ਼ੂ ਪੂਸ਼ੂ ਪ੍ਰਦੂਸ਼ਣ ਨੂੰ ਹੀ ਕਹਿੰਦੀ ਅੰਗਰੇਜ਼ੀ ਜੀ ਵਿੱਚ।
ਕੀ ਨਹੀਂ ਹੈਗੀ? ਅੱਛਾ ਭੈਣ ਜੀ, ਪ੍ਰਦੂਸ਼ਣ ਹੁੰਦਾ ਵਾ ਜਿਹੜਾ ਹੁੰਦਾ ਵਾ।
ਆਹ ਨੀ ਕੋਈ ਪੂਸ਼ਣ ਪਾਸ਼ਣ ਕਹਿੰਦੀ ਹੀ।
ਇਹਦੇ ਉਹ ਮਾਸੀ ਜੀ, ਪੋਲਿਊਸ਼ਨ।
ਆਏ ਹਾਏ, ਨੀ ਵੇਖ ਲੈ ਨਿਆਣਿਆਂ ਨੂੰ ਆਉਂਦੇ ਹੀ ਉਹ।
ਅੱਛਾ। ਉਹ ਭੈਣ ਜੀ, ਅੰਗਰੇਜ਼ੀ ਦੇ ਵਰਡ ਵਾ ਨਾ, ਅੰਗਰੇਜ਼ੀ ਵਰਡ ਵਰਡ ਜਿਹੜਾ ਕਹਿੰਦੇ ਆ ਨਾ।
ਆਹੋ, ਹਾਏ ਮੈਂ ਤੇ ਕਹਿੰਨੀ ਕਿਤੇ ਰਜਵੰਤ ਭੈਣ ਅੰਗਰੇਜ਼ੀ ਬੋਲਦੀ ਕਿਤੇ ਪਟਾ ਫਟਰ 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 ਬੋਲੀ ਜਾਏ, ਮੈਨੂੰ ਤੇ ਸਮਝ ਹੀ ਨਾ ਆਵੇ ਵੀ ਕੀ ਨਾ ਮੈਂ ਉਹਨੂੰ ਕਹਿਣ ਜੋਗੀ ਵੀ ਮੈਨੂੰ ਤੇ ਸਮਝ ਨਹੀਂ ਆਈ।
ਹਾਏ ਹਾਏ ਭੈਣ ਜੀ।
ਮੈਨੂੰ ਕਹਿੰਦੀ ਵੀ ਇੱਥੇ ਇੱਥੇ ਘੁਮਾਉਂਗੀ, ਮੈਂ ਵੀ ਅੱਛਾ ਕੋਈ ਨਹੀਂ ਆ ਜਾਊਂਗੀ।
ਉਹ ਭੈਣ ਜੀ, ਜਗ੍ਹਾ ਦੇ ਨਾਂ ਨੂੰ ਹੁਣੇ ਨਾ, ਹੁਣ ਉੱਥੇ ਰਹਿੰਦੇ ਜੋ ਹੋਏ ਉਹਨਾਂ ਨੂੰ ਤੇ ਪਤਾ ਵਾ, ਸਾਡੇ ਵਰਗਿਆਂ ਨੂੰ ਕਾਹਦਾ ਪਤਾ ਭੈਣ ਜੀ ਉੱਥੇ।
ਆਹੋ, ਨਾ ਨੂੰ ਫਿਰ। ਆਹੋ, ਹਾਂ, ਸਾਡੇ ਵਰਗਿਆਂ ਨੂੰ ਕੀ ਆ ਕੀ ਉਹ ਧਰਮਕੋਟ ਹੋ ਗਿਆ ਤੇ ਆ ਗੁਰਦਾਸਪੁਰ ਹੋ ਗਿਆ ਤੇ ਅੰਮ੍ਰਿਤਸਰ ਹੋ ਗਿਆ, ਸਾਨੂੰ ਤੇ ਏਦਾਂ ਦੇ ਪਤਾ।
ਆ ਇੱਥੋਂ ਤੱਕ ਬਟਾਲੇ ਤੱਕ ਚੱਲ ਜਾਈਦਾ, ਇੰਨੇ ਨਹੀਂ ਅਸੀਂ ਆਪਣੇ ਆਪ ਨੂੰ ਬੜਾ ਸਮਝਦੇ ਆ ਵੀ ਅਸੀਂ ਬੜਾ ਘੁੰਮ ਆਈਆਂ।
ਆਹੋ ਆਹ ਬੜਾ ਘੁੰਮ ਆਏ ਆ।
ਭੈਣ ਜੀ, ਘਰਾਂ 'ਚ ਤਾਂ ਕਿਤੇ ਨਿਕਲਿਆ ਨਹੀਂ ਜਾਂਦਾ ਹੈ।
ਆਹੋ, ਆਏ ਮੈਂ ਤੇ ਕਹਿੰਨੀ ਆ ਵੀ ਮੈਨੂੰ ਤੇ ਬਟਾਲਾ ਵੇਖੀ ਨੂੰ ਕਿਤੇ ਸਾਲ ਹੋ ਗਏ, ਮੈਂ ਤੇ ਕਿਤੇ ਬਟਾਲੇ ਨਹੀਂ ਜਾਇਆ ਗਿਆ, ਕੰਮ ਹੀ ਟਾਈਮ ਹੀ ਨਹੀਂ ਲੱਗਦਾ। ਹੁਣ ਤੇਰਾ ਵੀ ਪਿੰਡ ਇੱਧਰ ਨੂੰ ਆ, ਆਪਣੇ ਘਰੋਂ ਨਿਕਲ ਕੇ ਇੱਧਰ ਨੂੰ ਆ ਜਾਈਦਾ, ਕਿਤੇ ਬਟਾਲੇ ਗਿਆਂ ਨੂੰ ਮੈਂ ਕਹਿੰਦੀ ਸਾਲ ਹੀ ਹੋ ਗਏ।
ਹਾਂ।
ਮੈਂ ਸਗੋਂ ਸੋਚਣ ਡਈ, ਮੈਂ ਕਿਹਾ ਚੱਲ ਹੁਣ ਜਾਊਂਗੀ ਕਿਸੇ ਦਿਨ, ਫਿਰ ਮੈਂ ਵੇਖੂੰਗੀ ਵੀ ਥੋੜਾ ਘੁੰਮ ਫਿਰ ਕੇ ਆਊਂਗੀ ਉੱਥੇ ਵੀ।
ਹਾਂ। ਹੋਰ ਭੈਣ ਜੀ ਸੁਣਾਓ, ਆਂਢ ਗੁਆਂਢ ਦੀ ਠੀਕ ਠਾਕ ਸਾਰੇ?
ਆਂਢ ਗੁਆਂਢ ਵੀ ਠੀਕ ਆ, ਆਂਢ ਗੁਆਂਢ ਵੀ ਵੇ- ਲੈਂਦੇ ਹੀ ਉਹ ਸੂਹਾਂ ਜਿਹੀਆਂ ਲੈਂਦੇ ਵੀ ਕੀ ਚੱਲਣ ਡਿਆ ਅਗਲਿਆਂ ਦੇ ਘਰ, ਲੋਕਾਂ ਨੂੰ ਤੇ ਉਹ ਗੱਲ ਡਾਲਰ ਹੀ ਦਿਖਦੇ ਆ।
ਆਹੋ ਭੈਣ ਜੀ, ਇਹੋ ਹਾਲ, ਸੇਮ ਇਹੋ ਪੋਜੀਸ਼ਨ ਭੈਣ ਜੀ, ਇਹੋ ਕੰਮ ਸਾਡੇ ਘਰ ਵਾ।
ਹਮ
ਲੋਕੀ ਕੰਧੀ ਬਰੂਹੀ ਲੱਗ ਲੱਗ ਵਹਿੰਦੇ ਆ, ਕਿਹਦਾ ਫੋਨ ਆਇਆ, ਕੀ ਗੱਲ ਚੱਲਣ ਡਈ ਆ।
ਨਾ ਕੀ ਆ। ਆਹ ਉਹ ਤੇ ਲੀੜਾ ਕੱਪੜਾ ਕਿਤੇ ਚੰਗਾ ਪਾ ਕੇ ਨਿਕਲ ਜਾਓ ਤੇ ਅਗਲੇ ਕਹਿੰਦੇ ਆ ਵੀ ਡਾਲਰ ਦਿਖਦੇ ਉਹਨਾਂ ਨੂੰ, ਇੰਨਾ ਨਹੀਂ ਦਿਖਦਾ ਵੀ ਪਿੱਛੇ ਮਿਹਨਤਾਂ ਕਿੰਨੀਆਂ ਡਏ, ਘਰ ਪਰਿਵਾਰ ਤੋਂ ਦੂਰ ਬੈਠੇ, ਦੁੱਖ ਦੀ ਨਹੀਂ ਕੋਈ ਸੁੱਖ ਦੀ ਨਹੀਂ।
ਹਾਂ ਭੈਣ ਜੀ, ਬੜਾ ਔਖਾ ਵਾ ਇਹ ਤੇ ਵੇਖਣ ਨੂੰ ਤੇ ਸਾਰਿਆਂ ਨੂੰ ਲੱਗਦਾ ਵੀ ਪਤਾ ਨਹੀਂ ਕਿੰਨੀਆਂ ਕੁ ਸੌਖੀਆਂ ਵਾ ਇਹ ਤੇ, ਸਾਨੂੰ ਪਤਾ ਪੁੱਛ ਕੇ ਵੇਖੇ ਕੋਈ ਵੀ ਬੱਚਿਆਂ ਤੋਂ ਬਿਨਾਂ ਰਹਿਣਾ ਇੱਥੇ ਕਿੰਨਾ ਔਖਾ ਵਾ।
ਲੋਕਾਂ ਨੂੰ ਕੀ ਪਤਾ। ਆਹ ਆਹ ਨਾ ਨਾ ਬੜਾ ਮੁਸ਼ਕਲ ਹੁੰਦਾ ਹੈ।
ਹਾਂ ਭੈਣ ਜੀ, ਬੱਚਿਆਂ ਨਾਲ ਸੌ ਵਾਰ ਆਹ ਕਰ ਲਾ, ਉਹ ਕਰ ਲਾ, ਉਹ ਕਰ ਲਾ, ਕਿੰਨੇ ਕੰਮ ਹੁੰਦੇ ਆ।
ਪਾਰ ਹੁੰਦੇ ਆ। ਹਾਂ।
ਪਰ ਇਹਨਾਂ ਦੇ ਬੱਚਿਆਂ ਦੇ ਬਿਨਾਂ ਵੀ ਨਾ ਭੈਣ ਜੀ, ਅਸਲੀ ਜ਼ਿਆਦਾਤਰ ਤੇ ਇਹੋ ਹੀ ਆ।
ਹੂੰ ਹੁਣ ਕੀ ਹੁਣ ਕੀ ਕਿਸੇ ਨੂੰ ਵਿਆਹ ਵੀ ਵਿਖਾਉਣਾ ਹੋਏ ਤੇ ਉਹ ਕਾਲਾਂ ਜੀਆਂ ਕਰ ਕਰ ਵਿਖਾਉਂਦੇ ਈ। ਨਿਆਣੇ ਵਿਚਾਰੇ ਉੱਥੇ ਹੀ ਉਹਨਾਂ ਕੱਪੜਿਆਂ 'ਚ ਭੰਗੜੇ ਪਾਉਂਦੇ ਆ ਤੇ ਕਿਤੇ ਦਿਲ ਨੂੰ ਹੌਲ ਪੈਂਦੇ ਆ ਵੀ ਹੈਂ ਧੀਆਂ ਪੁੱਤ।
ਆ ਪਾਉਂਦੇ ਆ। ਹੁਣ ਭੈਣ ਜੀ ਉਹ ਜਿਹੜਾ ਚੱਲ ਪੈਂਦਾ ਵਾ, ਜਿਹੜਾ ਹੁੰਦਾ ਉਹ ਕੀ ਕਰਦੇ ਚੈਨਲਾਂ ਵਾਲੇ ਜਿਹੜੇ ਉਹ ਉਹ ਜਿਹੜਾ ਸਿੱਧਾ ਹੀ ਲਾ ਦਿੰਦੇ ਪ੍ਰਸਾਰਣ, ਸਿੱਧਾ ਕਹਿੰਦੇ ਆ।
ਹੂੰ ਉਹੀ ਜਿਹੜਾ ਲੈਬ ਲੂਬ ਨੀ ਅੱਜ ਕੱਲ ਲਾ ਦਿੰਦੇ।
ਓਹੋ ਮਾਸੀ ਜੀ, ਲਾਈਵ।
ਆਹੋ, ਉਹ ਲਾ ਦਿੰਦੇ ਆ, ਵੇਖ ਲੈਂਦੇ ਆ।
ਆਹੋ, ਉੱਥੇ ਬੈਠੇ ਨਿਆਣੇ ਸਾਰੇ ਫਿਰ ਵਿਆਹ ਵੇਖ ਲੈਂਦੇ, ਚੱਲ ਮਨ ਨੂੰ ਹੋ ਜਾਂਦਾ ਵੀ ਸਾਡੇ ਉੱਥੇ ਵਿਆਹ ਹੋਣ ਡਏ ਆ।
ਹਾਂ, ਹੋ ਤੇ ਜਾਂਦਾ, ਪਰ ਇੰਨੇ ਲੋਕਾਂ ਵਿੱਚ ਜਦੋਂ ਆਪਣਾ ਧੀ ਪੁੱਤ ਨੀ ਨਾ ਦਿਖਦਾ, ਆਪਣਾ ਧੀ ਪੁੱਤ ਜਦੋਂ ਵੀਡੀਓ ਕਾਲ ਤੇ ਹੁੰਦਾ ਆ, ਫਿਰ ਹੁੰਦੇ ਆ ਹੌਲ।
ਹਾਂ, ਨਹੀਂ ਨਹੀਂ ਭੈਣ ਜੀ, ਇਹੋ ਗੱਲਾਂ ਬਸ ਨਾ ਦੁੱਖ ਆਉਂਦਾ ਹੀ ਬਸ ਵਿਛੋੜੇ ਤੋਂ।
ਨਾ ਹਾਂ।
ਆਂਦੇ ਪਰਦੇਸ ਕਿੱਥੋਂ ਜਾਪੇ ਭੈਣ ਜੀ।
ਹਾਂ, ਸੱਤ ਸਮੁੰਦਰਾਂ ਪਾਰ ਬੈਠੇ ਨਿਆਣੇ।
ਹਾਂ, ਭਾਰਤ ਬੈਠੇ ਆ।
ਚੱਲ ਕੋਈ ਨੀ, ਇਹ ਆ ਵੀ ਕਹਿੰਦੇ ਹੀ ਵੀ ਕੋਈ ਨੀ, ਹੁਣ ਘਰ ਉਧਰ ਲਿਆ, ਆਪਣੀਆਂ ਗੱਡੀਆਂ ਲਈਆਂ ਆ, ਆਪੇ ਉਧਰ ਜਾਇਦਾਦ ਹੀ ਬਣਾਉਂਦੇ ਆ।
ਭੈਣ ਜੀ, ਪਰ ਘਰ ਤੇ ਲਏ ਆ, ਸਾਰੀ ਸਾਰੀ ਉਮਰ ਭੈਣ ਜੀ ਲੰਘ ਜਾਂਦੀ ਆ।
ਚਲ ਆ, ਤੈਨੂੰ ਮੈਂ ਬਾਹਰੋਂ ਘੁਮਾ ਕੇ ਲਿਆਵਾਂ, ਆ ਜਾ। ਆਵੇ ਅੰਬੀਆਂ ਤੇ ਬੂਟਾ ਲੱਗਾ ਈ, ਕਿੱਦਾਂ ਲੱਗਾ ਫਲ ਆ। ਮੈਂ ਵਿਖਾਊਂਗੀ, ਮੈਂ ਕਿਹਾ ਜਿੱਦਣ ਕਿਤੇ ਆਊਗੀ ਨਾ ਮਿੰਦੋ, ਤੇ ਮਿੰਦੋ ਨੂੰ ਵਿਖਾਊਂਗੀ।
ਅੱਛਾ। ਅੱਛਾ। ਅੱਛਾ ਭੈਣ ਜੀ, ਵਾਵਾ ਫਿਰ ਸਾਡੇ ਵੀ ਇੱਕ ਵਾਰੀ ਬੂਰ ਪੈਂਦਾ, ਇੱਕ ਵਾਰੀ ਪੈਂਦਾ ਨਹੀਂ, ਇੱਕ ਆਏ ਸਮੇਂ ਨਹੀਂ ਪੈਂਦਾ, ਹਰ ਵਾਰੀ ਨਹੀਂ।
ਆਹੋ। ਨਾ। ਹਾਂ।
ਲੈ ਭੈਣ ਜੀ, ਵਾਹਵਾ ਹੀ ਬੂਰ ਪਿਆ ਹੈ ਨਾ ਅੰਬੀਆਂ ਨੂੰ।
ਇਹ ਹਾਂ, ਬੜਾ ਬੂਰ ਪਿਆ ਆ ਮਿੰਦੋ, ਬੰਬੀ ਤੇ ਪਿਆ ਈ ਓ ਬੂਰ ਜ਼ਿਆਦਾ। ਜੇ ਵੇਖਣਾ ਹੀ ਆ ਤੇ ਵੇਖ ਲਾ, ਆ ਵੇਖ ਕਿੰਨਾ ਫਲ ਪੈ ਜਾਂਦਾ ਹੈ ਵੀ ਰੱਬ ਦੀ ਮਿਹਰ।
ਅੱਛਾ। ਚੱਲ ਭੈਣ ਜੀ, ਤੁਰ ਕੇ ਜਾਣਾ ਵੀ ਔਖਾ ਹੋ ਜਾਣਾ ਵਾ ਨਾ ਫਿਰ।
ਆਹੋ, ਮੈਂ ਕਿਹਾ ਚੱਲ ਮਿੰਦੋ, ਸਾਰਾ ਦਿਨ ਅੰਦਰ ਬੈਠੇ ਰਹੀਦਾ, ਅੰਦਰ ਬੈਠੇ ਰਹੀਦਾ, ਥੱਕ ਜਾਂਦੀ ਆ।
ਹਾਂ। ਹਾਂ। ਹਾਂ ਭੈਣ ਜੀ, ਇਹ ਫਿਰ ਹੁਣ ਟਰਾਲੀ ਨੂੰ ਫਿਰ ਰੰਗ ਕਰਵਾਇਆ ਜੇ?
ਹਾਂ। ਹਾਂ, ਇਹ ਫਿਰ ਰੰਗ ਹੀ ਕਰਾਤਾ ਸੀ, ਮੈਂ ਕਿਹਾ ਚੱਲ।
ਅੱਛਾ।
ਆਹੋ, ਚੀਜ਼ ਫਿਰ ਉਹ ਚੀਜ਼ ਦੀ ਮਨਿਆਦ ਵੱਧ ਜਾਂਦੀ ਆ।
ਆਹੋ, ਨਹੀਂ ਫਿਰ ਚੱਲ। ਹਾਂ।